Praise the Lord, ਸਭ ਨੂੰ ਜੈ ਮਸੀਹ ਦੀ। ਇੱਕ ਵਾਰੀ ਫੇਰ ਅਸੀਂ ਤੁਹਾਨੂੰ ਆਪਣੇ ਪ੍ਰੋਗਰਾਮ ਤੇ welcome ਕਰਨੇ ਆਂ, ਜਿਹਦਾ ਨਾਮ ਹੈ ਸੱਚ ਵਿੱਚੋਂ ਸੱਚ ਨੂੰ ਪਹਿਚਾਨੋ। ਔਰ ਖੁਦਾ ਦਾ ਬੜਾ ਫਜ਼ਲ ਹੈ ਕਿ ਇੱਕ ਵਾਰੀ ਫੇਰ ਸਾਡੇ ਨਾਲ ਸਾਡੇ ਪਾਸਟਰ ਜੀ, ਪਾਸਟਰ ਜੌਨ ਇਕਬਾਲ ਗਿੱਲ ਜੀ ਮੌਜੂਦ ਨੇ।
ਜੈ ਮਸੀਹ ਕੀ ਜੀ ਸਾਰਿਆਂ ਨੂੰ, ਖੁਦਾ ਤੁਹਾਨੂੰ ਬੜੀ ਬਰਕਤ ਦੇਵੇ।
ਔਰ ਜਿਵੇਂ ਕਿ ਤੁਹਾਨੂੰ ਅਸੀਂ ਹਮੇਸ਼ਾ ਰਿਮਾਈਂਡਰ ਦੇਨੇ ਆਂ ਕਿ ਜਿਹੜੇ ਵੀ ਭੈਣ ਭਰਾ ਸਾਡਾ ਇਹ ਪ੍ਰੋਗਰਾਮ ਵੇਖਦੇ ਪਏ ਨੇ, ਅਗਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਆ ਹੋਇਆ ਹੈ ਤੇ thank you very much, ਔਰ ਅਗਰ ਨਹੀਂ ਕੀਤਾ ਹੋਇਆ ਤੇ ਅੱਜ ਬਲਕਿ ਹੁਣੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਔਰ ਜਿਹੜਾ ਉੱਥੇ ਬੈਲ ਦਾ ਬਟਨ ਹੈ, ਉਹ ਬੈਲ ਆਈਕਨ ਦਬਾ ਕੇ ਆਲ ਵੀਡੀਓਜ਼ ਤੇ ਕਲਿੱਕ ਕਰੋ, ਤਾਂ ਕਿ ਜਿੰਨੀਆਂ ਵੀ ਵੀਡੀਓ ਸਾਡੀਆਂ ਆਉਣ ਵਾਲੀਆਂ ਨੇ, ਉਹ ਤੁਹਾਡੇ ਤੱਕ ਸਭ ਤੋਂ ਪਹਿਲੇ ਪਹੁੰਚਣ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਮੇਸ਼ਾ ਅਸੀਂ ਇੱਕ ਨਵੇਂ ਸਵਾਲ ਦੇ ਨਾਲ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੁੰਨੇ ਆਂ, ਤੇ ਜਿਹੜਾ ਅੱਜ ਦਾ ਸਾਡਾ ਸਵਾਲ ਹੈ, ਉਹ ਅਸੀਂ ਪਾਸਟਰ ਜੀ ਨੂੰ ਪੁੱਛਾਂਗੇ।
ਜੀ।
ਕਿ ਸਵਾਲ ਸਾਡਾ ਪਾਸਟਰ ਜੀ ਇਹ ਆਇਆ ਵੇ ਕਿ ਜਿਵੇਂ ਖੁਦਾ ਨੇ ਕਿਸੇ ਬੰਦੇ ਨੂੰ ਜਾਂ ਕਿਸੇ ਭੈਣ ਨੂੰ ਜਾਂ ਕਿਸੇ ਭਾਈ ਨੂੰ ਕੋਈ ਦਰਸ਼ਨ ਵਿਖਾਇਆ ਹੋਏ, ਕੋਈ ਰੋਇਆ ਵਿਖਾਈ ਹੋਵੇ ਕਿ ਤੇਰੇ ਵਾਸਤੇ ਇੰਜ ਦਾ ਕੋਈ ਮਕਾਮ ਮੈਂ ਰੱਖਿਆ ਹੋਇਆ ਵੇ। ਫੋਰ ਐਗਜ਼ਾਮਪਲ, ਜਿਵੇਂ ਯੂਸਫ ਨੇ ਰੋਇਆ ਦੇਖੀ ਕਿ ਉਹ ਇੱਕ ਤਖਤ ਤੇ ਬੈਠਾ ਹੋਇਆ ਹੈ, ਤੇ ਉਹਦੀ ਰੋਇਆ ਪੂਰੀ ਵੀ ਹੋਈ ਕਿ ਉਹ ਬਾਅਦੋਂ ਮਿਸਰ ਦਾ ਜਿਹੜਾ ਬਾਦਸ਼ਾਹ ਬਣਿਆ। ਤੇ ਸਵਾਲ ਅਸੀਂ ਇੱਥੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਕੀ ਇੰਜ ਹੋ ਸਕਦਾ ਵੇ ਕਿ ਖੁਦਾ ਕਿਸੇ ਨੂੰ ਰੋਇਆ ਵਿਖਾਵੇ ਔਰ ਉਸ ਇਨਸਾਨ ਦੀ ਕਿਸੇ ਗਲਤੀ ਕਰਕੇ ਜਿਹੜਾ ਮਕਾਮ ਖੁਦਾ ਉਹਨੂੰ ਦੇਣਾ ਚਾਹੁੰਦਾ ਹੈ, ਉਸ ਮਕਾਮ ਤੱਕ ਉਹ ਪਹੁੰਚ ਨਾ ਪਾਏ ਜਾਂ ਪਹੁੰਚ ਨਾ ਸਕੇ?
ਬਿਲਕੁਲ ਜੀ, ਬਾਈਬਲ ਦੇ ਵਿੱਚ ਇਹਦਾ ਬੜੇ ਐਸੇ ਮਿਲਦੇ ਆ ਰੈਫਰੈਂਸ ਜਿੱਥੋਂ ਇਹ ਪਤਾ ਲੱਗਦਾ ਹੈ ਵੀ ਖੁਦਾ ਅਸਲ ਵਿੱਚ ਜਿਹਨੂੰ ਵੀ ਖੁਦਾ ਨੇ ਬੁਲਾਇਆ, ਉਹ ਭਾਵੇਂ ਓਲਡ ਟੈਸਟਮੈਂਟ ਦੇ ਲੋਕ ਹੋਣ ਤੇ ਭਾਵੇਂ ਉਹ ਨਵੇਂ ਜਨਮ ਦੇ ਲੋਕ ਹੋਣ, ਹਰੇਕ ਇਨਸਾਨ ਨੂੰ ਖੁਦਾ ਨੇ ਇੱਕ ਦਰਸ਼ਨ ਦਿੱਤਾ ਹੈ।
ਜੀ।
ਸੋ ਦਰਸ਼ਨ ਇਹ ਨਹੀਂ ਗਾ ਜ਼ਰੂਰੀ ਵੀ ਤੁਸੀਂ ਉਹਨੂੰ ਖੁਆਬ ਦੇ ਜ਼ਰੀਏ ਦੇਖੋ, ਖੁੱਲ੍ਹੀਆਂ ਅੱਖਾਂ ਦੇ ਨਾਲ ਵੀ ਦੇਖ ਸਕਦੇ ਹੋ, ਆਵਾਜ਼ ਦੇ ਦੁਆਰਾ ਵੀ ਤੁਹਾਨੂੰ ਮਿਲ ਸਕਦਾ ਹੈ। ਤੇ ਕਈ ਵਾਰੀ ਤੁਹਾਡਾ ਆਪਣਾ ਵਿਵੇਕ ਸਾਖੀ ਦੇ ਰਿਹਾ ਹੁੰਦਾ, ਕੌਨਸ਼ੀਅੰਸ ਤੁਹਾਡਾ ਕਹਿ ਰਿਹਾ ਹੁੰਦਾ ਵੀ ਤੁਹਾਨੂੰ ਪ੍ਰਭੂ ਤੁਹਾਡੇ ਤੋਂ ਆਹ ਚਾਹੁੰਦਾ ਹੈ। ਸੋ ਬਿਨਾਂ ਦਰਸ਼ਨ ਤੋਂ ਤੇ ਕੋਈ ਜੀਵਨ ਹੈ ਨਹੀਂ। ਸੋ ਹਰੇਕ ਇਨਸਾਨ ਦੇ ਅੱਗੇ ਪਰਮੇਸ਼ਵਰ ਨੇ ਇੱਕ ਨਿਸ਼ਾਨ ਧਰਿਆ ਆ, ਜਿਹਨੂੰ ਮੱਦੇਨਜ਼ਰ ਰੱਖ ਕੇ ਹਰੇਕ ਇਨਸਾਨ ਨੇ ਅੱਗੇ ਵਧਣਾ ਹੈ।
ਜੀ।
ਜਿਵੇਂ ਲਿਖਿਆ ਇਬਰਾਨੀਓਂ 12:2 ਦੀ ਆਇਤ ਦੇ ਵਿੱਚ ਕਿ ਈਮਾਨ ਦੇ ਕਰਤਾ ਤੇ ਪੂਰਾ ਕਰਨ ਵਾਲੇ ਪ੍ਰਭੂ ਯਿਸੂ ਮਸੀਹ ਵੱਲ
ਪ੍ਰਭੂ ਯਿਸੂ ਮਸੀਹ ਕੋ ਤੱਕਤੇ ਰਹੋ। ਹਾਂਜੀ।
ਸੋ ਇਹਦਾ ਸਿੱਧਾ ਸਿੱਧਾ ਮਤਲਬ ਹੈਗਾ ਆ ਵੀ ਵਚਨ ਤੇ ਇੱਥੇ ਅਗਾਹ ਕਰਦਾ ਪਿਆ ਹੈ ਵੀ ਅਸੀਂ ਕਿਹਨੂੰ ਤੱਕਣਾ ਹੈ।
ਹੁਣ ਜਿਹਨੂੰ ਤੱਕਣ ਦਾ ਹੁਕਮ ਮਿਲਿਆ, ਜੇ ਅਸੀਂ ਉਹ ਤੋਂ ਹਟ ਕੇ ਤੇ ਕੁਝ ਹੋਰ ਤੱਕੀਏ ਤੇ ਫਿਰ ਤੇ ਸਿੱਧਾ ਸਿੱਧਾ ਹੀ ਆ ਵੀ ਉਹ ਤੇ ਚਾਹੁੰਦਾ ਜੇ ਉਹਨੂੰ ਤੱਕਦੇ ਰਹੋਗੇ ਤੇ ਮੰਜ਼ਿਲ ਤੱਕ ਪਹੁੰਚ ਸਕਦੇ ਆ, ਤੇ ਹੁਣ ਤੁਸੀਂ ਉਹਨੂੰ ਤੱਕਣਾ ਬੰਦ ਕਰ ਦਿਓ ਤੇ ਫਿਰ ਤੇ ਇੱਕ ਸਮਾਂ ਇੱਦਾਂ ਆਵੇਗਾ ਕਿ ਉਹਨੂੰ ਪਤਾ ਲੱਗ ਜਾਵੇਗਾ ਤੁਸੀਂ ਮੈਨੂੰ ਦੇਖਣਾ ਪਸੰਦ ਨਹੀਂ ਕਰ ਰਹੇ, ਤਾਂ ਆਪਣੇ ਆਪ ਨੂੰ ਤੁਹਾਡੇ ਤੋਂ ਛੁਪਾ ਲਏਗਾ, ਤੁਹਾਡੀਆਂ ਅੱਖਾਂ ਤੋਂ ਉਹ ਆਪਣੇ ਆਪ ਨੂੰ ਹਟਾ ਲਏਗਾ, ਓਝਲ ਕਰ ਲਏਗਾ।
ਜੀ। ਓਝਲ ਕਰ ਲੈ।
ਸੋ ਉਹ ਤੇ ਸਿੰਪਲ ਹੈ, ਉਹ ਤੇ ਲਿਖਿਆ ਵੀ ਬਾਈਬਲ ਦੀ, ਹੁਣ ਮੈਨੂੰ ਆਇਤ ਯਾਦ ਨਹੀਂ ਗੀ, ਤੇ ਉਹਦੇ 'ਚ ਲਿਖਿਆ ਉਹਨੇ ਆਪਣੇ ਆਪ ਨੂੰ ਤੁਹਾਡੇ ਤੋਂ ਮਤਲਬ ਓਝਲ ਕਰ ਲਿਆ। ਸੋ ਪਰਮੇਸ਼ਵਰ ਤੇ ਉਹਨਾਂ ਦੇ ਨਾਲ ਹੀ ਚੱਲਦਾ ਤੇ ਦਰਸ਼ਨ ਉਹਨਾਂ ਦੇ ਪੂਰੇ ਹੁੰਦੇ ਆ ਜਿਹੜੇ ਪਰਮੇਸ਼ਵਰ ਦੇ ਨਾਲ ਚੱਲਦੇ ਆ।
ਜੀ।
ਹਨੋਕ ਪਰਮੇਸ਼ਵਰ ਦੇ ਨਾਲ ਚੱਲਦਾ ਸੀ ਤੇ ਪਰਮੇਸ਼ਵਰ ਵੀ ਹਨੋਕ ਦੇ ਨਾਲ ਚੱਲਦਾ ਸੀ, ਦੋਨੇ ਚੱਲਦੇ ਸੀ ਨਾ। ਹੁਣ ਪਰਮੇਸ਼ਵਰ ਤੇ ਹਮੇਸ਼ਾ ਚੱਲਣਾ ਚਾਹੁੰਦਾ, ਪਰ ਉਹ ਚੱਲਦਾ ਉਹਨਾਂ ਦੇ ਨਾਲ ਹੈ ਜਿਹੜੇ ਪਰਮੇਸ਼ਵਰ ਦੇ ਨਾਲ ਚੱਲਣ ਦਾ ਮਨ ਰੱਖਦੇ ਆ।
ਹਾਂਜੀ।
ਤੇ ਜਿਹੜੇ ਪਰਮੇਸ਼ਵਰ ਦੇ ਨਾਲ ਚੱਲਣ ਦਾ ਮਨ ਨਹੀਂ ਰੱਖਦੇ, ਪਰਮੇਸ਼ਵਰ ਫਿਰ ਉਹਨਾਂ ਦੇ ਨਾਲ ਚੱਲਣਾ ਬੰਦ ਕਰ ਦਿੰਦਾ।
ਪਰਮੇਸ਼ਵਰ ਜ਼ਬਰਦਸਤੀ ਨਹੀਂ ਕਰਦਾ।
ਸੋ ਜਿਵੇਂ ਅਸੀਂ ਗੱਲ ਕੀਤੀ ਹੈ ਯੂਸਫ ਦੀ, ਯੂਸਫ ਨੂੰ ਦਰਸ਼ਨ ਦਿੱਤਾ ਪਰਮੇਸ਼ਵਰ ਨੇ। ਉਹਦਾ ਜੀਵਨ ਉਸ ਦਰਸ਼ਨ ਦੇ ਲਈ ਹੈ ਕਿ ਇੱਕ ਵਿਸ਼ੇਸ਼ ਮਕਸਦ ਲਈ ਪਰਮੇਸ਼ਵਰ ਨੇ ਪੈਦਾ ਕੀਤਾ ਤੇ ਉਹਨੇ ਮੇਰੇ ਜੀਵਨ ਦੇ ਵਿੱਚ ਉਸ ਦਰਸ਼ਨ ਨੂੰ ਪੂਰਾ ਕਰਨਾ ਹੈ।
ਜੀ।
ਹੁਣ ਜ਼ਿੰਮੇਵਾਰੀ ਹੈ ਯੂਸਫ ਦੀ ਕਿ ਜਿਹੜਾ ਦਰਸ਼ਨ ਖੁਦਾ ਨੇ ਉਹਨੂੰ ਰੱਖ ਦਿੱਤਾ, ਖੁਦਾ ਤੇ ਵਫਾਦਾਰ ਹੈ, ਉਹ ਤੇ ਕਹਿ ਕੇ ਬਦਲਣ ਵਾਲਾ ਨਹੀਂ ਹੈ, ਪਿੱਛੇ ਮੁੜਨ ਵਾਲਾ ਨਹੀਂ ਹੈ। ਹੁਣ ਉਸ ਦਰਸ਼ਨ ਦਾ ਸਾਰਾ ਦਾਰੋਮਦਾਰ ਜਿਹੜਾ ਨਾ, ਉਹ ਯੂਸਫ ਤੇ ਆ ਕੇ ਟਿਕ ਗਿਆ ਕਿ ਯੂਸਫ ਨੇ ਉਸ ਦਰਸ਼ਨ ਨੂੰ ਪੂਰਾ ਕਰਨਾ ਹੈ। ਯੂਸਫ ਨੂੰ ਪਰਮੇਸ਼ਵਰ ਨੇ ਦਰਸ਼ਨ ਤੇ ਦਿਖਾ ਦਿੱਤਾ ਵੀ ਜਿਹੜੀ ਇੱਜ਼ਤ ਮੈਂ ਤੈਨੂੰ ਧਰਤੀ ਦੇ ਉੱਤੇ ਦੇਣੀ ਹੈ, ਲੇਕਿਨ ਯੂਸਫ ਨੂੰ ਇਹ ਨਹੀਂ ਦਿਖਾਇਆ ਸੀ ਵੀ ਉਸ ਦਰਸ਼ਨ ਨੂੰ ਪਾਉਣ ਦੇ ਲਈ ਤੇਰਾ ਹਾਲ ਕੀ ਹੋਣਾ ਹੈ।
ਕਿ ਜਿਹੜੀ ਤੇਰੇ ਤੇ ਤਕਲੀਫਾਂ ਆਉਣੀਆਂ, ਇਹ ਨਹੀਂ ਪਤਾ ਹੈ।
ਅੱਜ ਲੋਕ ਦਰਸ਼ਨ ਤੋਂ ਡਿੱਗ ਕਰ ਲਈ ਜਾਂਦੇ ਆ, ਅੱਜ ਲੋਕੀ ਦਰਸ਼ਨ ਤੋਂ ਫਿਰ ਕਰ ਲਈ ਜਾਂਦੇ ਆ, ਅੱਜ ਦਰਸ਼ਨ ਦੇ ਮੁਤਾਬਕ ਚੱਲ ਕਿਉਂ ਨਹੀਂ ਪਾਉਂਦੇ? ਉਹਦੀ ਵਜ੍ਹਾ ਹੀ ਇਹ ਹੈ ਮੇਨ ਕਿ ਖੁਦਾ ਦਰਸ਼ਨ ਜਦੋਂ ਦਿੰਦਾ ਨਾ, ਉਹਦੇ ਵਿਚਲੇ ਹਿੱਸੇ ਨੂੰ ਨਹੀਂ ਦੱਸਦਾ।
ਕਿ ਖੁਦਾ ਮੰਜ਼ਿਲ ਵਹਾ ਹਟਦਾ ਪਰ ਰਾਹ ਨਹੀਂ ਵਹਾਂਦਾ।
ਹਾਂਜੀ ਹਾਂਜੀ, ਇੱਕ ਸਾਡੀ ਜਨਮ ਦੀ ਤਰੀਕ ਆ ਤੇ ਇੱਕ ਮੌਤ ਦੀ ਤਰੀਕ ਆ, ਇਹ ਪਰਮੇਸ਼ਵਰ ਨੇ ਤੈਅ ਕੀਤਾ ਆ।
ਜੀ।
ਵਿਚਲਾ ਜੋ ਕੁਛ ਹੈਗਾ ਅਗੰਮ ਗਿਆਨ ਦੇ ਵਿੱਚ ਤੇ ਪਰਮੇਸ਼ਵਰ ਜਾਣਦਾ ਵੀ ਅਸੀਂ ਕੀ ਕੁਛ ਕਰਨਾ ਆ।
ਬਿਲਕੁਲ।
ਅਗੰਮ ਗਿਆਨ ਦੇ ਵਿੱਚ ਤਾਂ ਜਾਣਦਾ ਹੈ, ਲੇਕਿਨ ਉਹਨੇ ਸਾਨੂੰ ਜੀਵਨ ਦਿੱਤਾ ਹੈ ਕੀ ਭਲਾ ਸਾਡਾ ਲਿਖਿਆ ਕੀ ਹੈ? ਇੱਕ ਸਾਡੀ ਮੌਤ ਦਾ ਦਿਨ ਹੈ ਤੇ ਇੱਕ ਜੇ ਤੁਸੀਂ ਕਹਿੰਦੇ ਸਾਰਾ ਕੁਛ ਉਹਨੇ ਲਿਖਿਆ ਹੋਇਆ ਜੋ ਕੁਛ ਕਰਨਾ, ਫਿਰ ਤਾਂ ਸਾਡਾ ਪਾਪ ਹੀ ਕੋਈ ਨਹੀਂ,
ਤੇ ਇੱਕ ਜਨਮ ਦਾ। ਫਿਰ ਤੇ ਪ੍ਰਭੂ ਨੇ ਲਿਖਿਆ ਤੇ ਫਿਰ ਅਸੀਂ ਤੇ ਉਹੀ ਕਰਨੇ ਪਏ ਆ ਨਾ।
ਫਿਰ ਤਾਂ ਗੁਨਾਹ ਹੀ ਕੋਈ ਨਹੀਂ ਨਾ।
ਹਾਂਜੀ।
ਮੰਨ ਕੇ ਚਲੋ ਵੀ ਫਿਲਮ ਬਣਾਉਣੀ ਹੈ ਕਿਸੇ ਨੇ, ਡਾਇਰੈਕਟਰ ਮੈਨੂੰ ਦੱਸਦਾ ਵੀ ਤੂੰ ਵਿਲਨ ਦਾ ਰੋਲ ਹੈ ਜੀ ਤੇਰਾ, ਤੂੰ ਡਕੈਤੀਆਂ ਕਰਨੀਆਂ, ਠੀਕ ਹੈ ਜੀ, ਤੂੰ ਲੋਕਾਂ ਨੂੰ ਲੁੱਟਣਾ ਹੈ, ਤੂੰ ਲੋਕਾਂ ਨੂੰ ਬਰਬਾਦ ਕਰਨਾ ਹੈ, ਤੂੰ ਲੋਕਾਂ ਨੂੰ ਮਾਰਨਾ ਹੈ, ਤੂੰ ਐਜ ਇੱਕ ਰੇਪਿਸਟ ਦਾ ਵੀ ਰੋਲ ਨਿਭਾਉਣਾ ਆ, ਤੇ ਮੇਰਾ ਤਾਂ ਰੋਲ ਆ।
ਤੇ ਕੱਲ੍ਹ ਨੂੰ ਫਿਲਮ ਪੂਰੀ ਦੇਖ ਕੇ ਮੈਨੂੰ ਸਾਰੇ ਵਿਲਨ ਥੋੜ੍ਹੀ ਕਹਿ ਸਕਦੇ, ਮੈਨੂੰ ਤਾਂ ਰੋਲ ਦਿੱਤਾ ਹੈ ਨਾ।
ਜਾਂ ਪੁਲਿਸ ਵਾਲਾ ਫੜਨ ਆਈ ਹੈ।
ਤੇ ਮੈਨੂੰ ਤਾਂ ਰੋਲ ਦਿੱਤਾ ਤੇ ਮੈਂ ਤਾਂ ਉਸ ਰੋਲ ਨੂੰ ਨਿਭਾ ਰਿਹਾ।
ਬਿਲਕੁਲ ਜੀ।
ਲੇਕਿਨ ਜਿਹੜਾ ਅਸਲ ਜੀਵਨ ਆ, ਇਹ ਇੱਦਾਂ ਨਹੀਂ ਗਾ ਕਿ ਪਰਮੇਸ਼ਰ ਨੇ ਸਭ ਕੁਝ ਲਿਖਿਆ, ਕਿਉਂਕਿ ਜੇ ਪਰਮੇਸ਼ਰ ਨੇ ਸਭ ਕੁਝ ਲਿਖ ਦਿੱਤਾ ਤਾਂ ਫਿਰ ਉਹ ਸਾਡਾ ਨਿਆਂ ਕਿੱਦਾਂ ਕਰੂਗਾ? ਕੁਛ ਚੀਜ਼ਾਂ ਅਗੰਮ ਗਿਆਨ ਦੇ ਜਿੱਦਾਂ ਅਸੀਂ ਦੇਖਦੇ ਹਾਂ ਕਈ ਲੋਕਾਂ ਦੇ ਜੀਵਨ ਅਜੇ ਉਹਨਾਂ ਨੇ ਆਉਣਾ ਸੀਗਾ, ਲੇਕਿਨ ਉਹਨਾਂ ਨੇ ਜੋ ਕੁਛ ਕਰਨਾ ਸੀ ਨਾ, ਉਹਦੇ 'ਚੋਂ ਕੁਛ ਕੁਛ ਚੀਜ਼ਾਂ ਉਹਨਾਂ ਦੇ ਬਾਰੇ ਲਿਖ ਦਿੱਤੀਆਂ ਗਈਆਂ, ਲੇਕਿਨ ਸਭ ਕੁਛ ਫਿਰ ਵੀ ਨਹੀਂ ਲਿਖਿਆ ਸੀ। ਮਿਸਾਲ ਦੇ ਤੌਰ 'ਤੇ ਯਹੂਦਾ ਇਸਕਰਿਯੋਤੀ ਤਬਾਹ ਹੋਇਆ, ਬਰਬਾਦ ਹੋਇਆ, ਖਤਮ ਹੋਇਆ, ਤੇ ਉਹਦਾ ਵੀ ਕੁਛ ਕੁਛ ਲਿਖ ਦਿੱਤਾ ਸੀਗਾ, ਲੇਕਿਨ ਸਭ ਕੁਛ ਨਹੀਂ ਸੀ ਲਿਖਿਆ।
ਬਿਲਕੁਲ।
ਲੇਕਿਨ ਉਹਦੇ ਕੋਲ ਹੀ ਪਸ਼ਚਾਤਾਪ ਦਾ ਮੌਕਾ ਸੀ, ਪਰਮੇਸ਼ਵਰ ਨੇ ਉਹ ਰਾਹ ਨਹੀਂ ਸੀ ਬੰਦ ਕੀਤਾ। ਲੇਕਿਨ ਹੁਣ ਕਵੇ ਕਿ ਕੋਈ ਕਿ ਯਹੂਦਾ ਇਸਕਰਿਯੋਤੀ ਅਗਰ ਪਸ਼ਚਾਤਾਪ ਕਰ ਲੈਂਦਾ, ਠੀਕ ਹੈ, ਤੇ ਫਿਰ ਕੀ ਹੁੰਦਾ?
ਤੇ ਫਿਰ ਕੀ ਹੁੰਦਾ?
ਉਹ ਸਾਡੇ ਕਿਸੇ ਟੈਨਸ਼ਨ ਥੋੜ੍ਹੀ, ਫਿਰ ਕੀ ਹੁੰਦਾ? ਨਹੀਂ ਸਮਝੇ? ਉਹ ਤਾਂ ਪਰਮੇਸ਼ਵਰ ਜਾਣੇ, ਉਹਦੇ ਲਈ ਕਿਹੜਾ ਮੁਸ਼ਕਿਲ ਕੰਮ ਹੈ ਨਾ।
ਵੇਖੋ ਜੀ, ਜਿਹੜਾ ਪਰਮੇਸ਼ਵਰ ਕਹਿੰਦਾ ਕਿ ਮੈਂ ਆਪਣਾ ਕੰਮ ਪੱਥਰਾਂ ਕੋਲੋਂ ਵੀ ਲੈ ਸਕਦਾ, ਉਹ ਇੱਕ ਇਨਸਾਨ ਨਾ ਕਰਦਾ ਤੇ ਕੀ ਉਹਦੇ ਕੋਲ ਇਨਸਾਨ ਕੋਈ ਨਹੀਂ ਜਾਂ ਕਿਸੇ ਕੋਲੋਂ ਵੀ ਕਰਵਾ ਸਕਦਾ ਜਿਹੜਾ ਵੀ ਕੰਮ?
ਹਾਂਜੀ ਹਾਂਜੀ, ਉਹ ਕੁਛ ਵੀ ਕਰ ਸਕਦਾ। ਇਹ ਤੇ ਸਾਨੂੰ ਸੋਚਣ ਦੀ ਲੋੜ ਹੀ ਨਹੀਂ ਨਾ, ਜੇ ਆਹ ਨਾ ਹੁੰਦਾ, ਜੇ ਆਦਮ ਫਲ ਨਾ ਖਾਂਦਾ ਫਿਰ ਕੀ ਹੁੰਦਾ?
ਸੋਚਣ ਦੀ ਵੀ ਲੋੜ ਨਹੀਂ।
ਇਹ ਸਾਡਾ ਸੋਚਣਾ ਨਹੀਂ ਗਾ, ਇਹ ਉਹ ਜਾਣਦਾ ਉਹਨੇ ਕੀ ਕਰਨਾ ਸੀਗਾ, ਸਾਡਾ ਸੋਚਣਾ ਨਹੀਂ ਗਾ। ਸਾਨੂੰ ਤਾਂ ਸਿਰਫ ਇਹ ਮੰਨਣਾ ਪੈਣਾ ਆ ਵੀ ਈਮਾਨ ਦੇ ਕਰਤਾ ਤੇ ਪੂਰਾ ਕਰਨ ਵਾਲੇ ਯਿਸੂ ਮਸੀਹ ਵੱਲ ਦੇਖਦੇ ਰਹੋ।
ਹਾਂਜੀ।
ਹੁਣ ਜੇ ਤੇ ਯਹੂਦਾ ਬੇਸ਼ੱਕ ਉਹਦਾ ਜਨਮ ਇਸੇ ਕੰਮ ਤੋਂ ਹੋਇਆ ਹੋਵੇ, ਲੇਕਿਨ ਅਗਰ ਯਹੂਦਾ ਇਸਕਰਿਯੋਤੀ ਵਿਵੇਕ ਦੀ ਸੁਣਦਾ, ਆਜ਼ਾਦ ਮਰਜ਼ੀ ਨੂੰ ਇਸਤੇਮਾਲ ਕਰਦਾ ਚੰਗੇ ਕੰਮ ਦੇ ਲਈ, ਕਹਿ ਦਿੰਦਾ, ਐਲਾਨ ਕਰ ਦਿੰਦਾ, ਪ੍ਰਭੂ ਮੈਂ ਨਹੀਂ ਕਰਨਾ,
ਹਾਂਜੀ, ਕਿ ਮੇਰੇ ਹੱਥ ਚੁੱਕੇ ਹੋਏ।
ਹੋਰ ਮੈਂ ਇਹ ਪਾਪ ਕਰ ਹੀ ਨਹੀਂ ਸਕਦਾ।
ਬਿਲਕੁਲ।
ਤੇ ਪਰਮੇਸ਼ਰ ਕਦੇ ਕਿਸੇ ਕੋਲ ਪਾਪ ਕਰਵਾ ਵੀ ਨਹੀਂ ਸਕਦਾ।
ਬਿਲਕੁਲ ਜੀ, ਪਰਮੇਸ਼ਵਰ ਕੋਈ ਪਾਪ ਕਰਾਉਣ ਵਾਲਾ ਪਰਮੇਸ਼ਵਰ ਥੋੜ੍ਹੀ ਹੈ।
ਜੇ ਉਹ ਪਾਪ ਕਰਵਾਵੇ ਤੇ ਫਿਰ ਪਰਮੇਸ਼ਰ ਕਾਹਦਾ?
ਬਿਲਕੁਲ।
ਸੋ ਇਸ ਲਈ ਹੁਣ ਸਮਝਣਾ ਅਸੀਂ ਸਾਰੀਆਂ ਗੱਲਾਂ ਨੂੰ ਵੀ ਯੂਸਫ ਨੂੰ ਦਰਸ਼ਨ ਦਿੱਤਾ ਹੈ, ਲੇਕਿਨ ਉਹਦੇ ਵਿੱਚ ਕੀ ਕੁਛ ਉਹਨਾਂ ਵਾਪਰਨਾ ਇਹ ਨਹੀਂ ਦੱਸਿਆ। ਅੱਜ ਉਹੀ ਦਰਸ਼ਨ ਤੁਹਾਨੂੰ ਸਾਨੂੰ ਮਿਲਿਆ ਹੋਵੇ ਤੇ ਵਿੱਚ ਇੱਦਾਂ ਦਾ ਪ੍ਰੋਗਰਾਮ ਆ ਜਾਵੇ, ਅਸੀਂ ਉਸ ਦਰਸ਼ਨ ਤੱਕ ਸ਼ਾਇਦ ਨਾ ਪਹੁੰਚ ਪਾਈਏ।
ਹਾਂ, ਸਾਡੇ ਭਾਵੇਂ ਜ਼ਿਹਨ 'ਚ ਖਿਆਲ ਆ ਜਾਣ ਕਿ ਦਰਸ਼ਨ ਖੁਦਾ ਵੱਲੋਂ ਹੈ ਹੀ ਨਹੀਂ।
ਮਿਸਾਲ ਦੇ ਤੌਰ ਦੇ ਉੱਤੇ ਦਰਸ਼ਨ ਉਹਦਾ ਕਿੱਥੇ ਪੂਰਾ ਹੋਣਾ ਸੀ, ਨਾਲੇ ਉਹਨੇ ਇਹ ਥੋੜ੍ਹੀ ਦੱਸਿਆ ਤੇਰਾ ਕਿੱਥੇ ਪੂਰਾ ਹੋਣਾ ਹੈ। ਤੇ ਉਹ ਭਰਾਵਾਂ ਵੱਲੋਂ ਮਾਰ ਕੁੱਟ ਕੇ ਪਹਿਲਾਂ ਤੇ ਸੁੱਕੇ ਖੂਹ 'ਤੇ ਸੁੱਟ ਦਿੱਤਾ, ਹਾਂਜੀ, ਫਿਰ ਉੱਥੋਂ ਕੱਢ ਕੇ ਤੇ ਉਹ ਕਾਫਲੇ ਦੇ ਕੋਲ ਵੇਚ ਦਿੱਤਾ।
ਹਾਂਜੀ।
ਜਦੋਂ ਵਿਕ ਕੇ ਤੇ ਗਾਂਹ ਵੀ ਵਿਕਦਾ ਗਿਆ, ਤੇ ਜਦੋਂ ਮਿਸਰ ਦੇ ਵਿੱਚ ਪਹੁੰਚਿਆ ਤੇ ਇੱਕ ਟਾਈਮ 'ਤੇ ਤਾਂ ਬੰਦਾ ਕਹਿੰਦਾ ਉਹ ਮੈਨੂੰ ਤਾਂ ਦਰਸ਼ਨ ਆਇਆ ਹੈ ਨਾ। ਚਲੋ ਉੱਥੋਂ ਵੀ ਪਰਮੇਸ਼ਰ ਨੇ ਕਿਰਪਾ ਕੀਤੀ, ਆਪਣੇ ਮਾਲਕ ਦੀ ਨਜ਼ਰ ਵਿੱਚ ਉਹ ਚੰਗਾ ਸਾਬਤ ਹੋਇਆ ਤੇ ਵਧੀਆ ਪੋਜੀਸ਼ਨ ਤੇ ਉਹਨੇ ਲਾ ਤਾ। ਅੱਗੋਂ ਉਹਦੀ ਘਰ ਵਾਲੀ ਨੇ ਦੋਸ਼ ਲਾ ਤਾ ਵੀ ਮੇਰੀ ਇੱਜ਼ਤ ਲੁੱਟਣ ਨੂੰ ਪੈ ਗਿਆ, ਹੈ ਨਾ। ਲੇਕਿਨ ਉਹਨੂੰ ਕੀ ਸੀਗਾ, ਉਹ ਇਸੇ ਕਰਕੇ ਉਹਨੇ ਆਪਣੇ ਆਪ ਨੂੰ ਪਾਪ ਤੋਂ ਬਚਾਈ ਰੱਖਿਆ। ਯੂਸਫ ਨੇ ਪਾਪ ਨਹੀਂ ਕੀਤਾ, ਉਹਨੇ ਆਪਣੇ ਆਪ ਨੂੰ ਪਾਪ ਤੋਂ ਬਚਾਈ ਰੱਖਿਆ।
ਬਚਾਈ ਰੱਖਿਆ।
ਉਹਦਾ ਕਾਰਨ ਇਹ ਸੀਗਾ, ਦਰਸ਼ਨ ਆ।
ਖੁਦਾ ਨੇ ਉਹਨੂੰ ਵਿਖਾਇਆ ਜੋ ਰੋਇਆ ਦੇ ਵਿੱਚ।
ਇੱਕ ਦਰਸ਼ਨ ਆ ਔਰ ਉਹਦੇ ਮਨ 'ਚ ਇਹੀ ਚੱਲਦਾ ਹੋਣਾ ਆ, ਅਗਰ ਮੈਂ ਸੱਜੇ ਖੱਬੇ ਹਟਿਆ ਤਾਂ ਉਹ ਦਰਸ਼ਨ ਮੇਰੇ ਕੋਲ ਗੁਆਚ ਸਕਦਾ ਆ, ਉਹ ਦਰਸ਼ਨ ਮੇਰੇ ਤੋਂ ਖੋਹਿਆ ਜਾ ਸਕਦਾ ਆ, ਜਾਂ ਮੈਂ ਉਸ ਦਰਸ਼ਨ ਨੂੰ ਗਵਾ ਬੈਠਾਂਗਾ।
ਹਾਂਜੀ।
ਤੇ ਉਹਨੂੰ ਇਹ ਵੀ ਪਤਾ ਪਰਮੇਸ਼ਰ ਵਫਾਦਾਰ ਆ, ਕਹਿ ਕੇ ਮੁੱਕਰਦਾ ਨਹੀਂ ਆ। ਜੇ ਉਹਨੇ ਉਹ ਦਿਖਾਇਆ ਆ ਤੇ ਉਹਨੂੰ ਉਹ ਪੂਰਾ ਵੀ ਕਰੇਗਾ।
ਕਰੇਗਾ। ਬਿਲਕੁਲ।
ਸੋ ਇਸ ਲਈ ਉਹ ਦਰਸ਼ਨ ਦੇ ਮੁਤਾਬਕ ਕੰਮ ਕਰਦਾ। ਅੱਜ ਅਸੀਂ ਦੇਖੀਏ, ਅਸੀਂ ਜਿਹੜੇ ਮਸੀਹ ਦੇ ਵਿੱਚ ਆਏ ਹਾਂ, ਸਾਨੂੰ ਸਾਰਿਆਂ ਨੂੰ ਕੋਈ ਇਹ ਵੱਖਰੀ ਗੱਲ ਆ, ਸਾਨੂੰ ਪਤਾ ਹੀ ਨਾ ਲੱਗਾ ਹੋਵੇ ਸਾਡਾ ਦਰਸ਼ਨ ਕੀ ਹੈ।
ਹਾਂਜੀ।
ਲੇਕਿਨ ਬੁਲਾਇਆ ਦਰਸ਼ਨ ਦੇ ਕੇ ਹੀ ਹੈ।
ਹਰ ਕਿਸੇ ਨੂੰ ਕੋਈ ਨਾ ਕੋਈ ਬੁਲਾਹਟ ਹੈ।
ਠੀਕ ਹੈ ਜੀ। ਪਹਿਲੀ ਗੱਲ ਤਾਂ ਇਹੀ ਹੈ ਵੀ ਇੱਕ ਨਾਨ ਕ੍ਰਿਸਚਨ ਬੰਦੇ ਨੂੰ ਜਦੋਂ ਮਸੀਹ ਬੁਲਾਉਂਦਾ ਆ ਤੇ ਉੱਥੇ ਅਸੀਂ ਦੇਖ ਲੈਂਦੇ ਹਾਂ ਵੀ ਉਹਦੇ ਜੀਵਨ 'ਚ ਕੋਈ ਕੰਮ ਹੋਇਆ ਤਾਂ ਆਇਆ, ਭਾਵੇਂ ਉਹਨੂੰ ਵਚਨ ਨੇ ਛੂਹਿਆ ਹੋਵੇ, ਭਾਵੇਂ ਉਹ ਬਿਮਾਰੀ ਤੋਂ ਚੰਗਾ ਹੋਇਆ ਹੋਵੇ, ਭਾਵੇਂ ਉਹ ਦੁਸ਼ਟ ਆਤਮਾ ਦੀ ਸ਼ਕਤੀ ਤੋਂ ਆਜ਼ਾਦ ਹੋਇਆ ਹੋਵੇ, ਕੋਈ ਵੀ ਅਦਭੁਤ ਕੰਮ ਹੋਇਆ ਹੋਵੇ, ਕਿਸੇ ਨਾ ਕਿਸੇ ਚੀਜ਼ ਤੋਂ ਕਾਇਲ ਹੋ ਕੇ ਆਇਆ ਉਹ।
ਬਿਲਕੁਲ।
ਹਾਂਜੀ। ਤੇ ਹੁਣ ਉਹ ਜਿਹੜਾ ਆ ਗਿਆ ਤੇ ਉਹਦੇ ਕੋਲ ਦਰਸ਼ਨ ਹੀ ਹੈ। ਦਰਸ਼ਨ ਕੀ ਹੈ? ਉਹ ਆਪਣੇ ਆਉਣ ਵਾਲਿਆਂ ਨੂੰ ਕਹਿੰਦਾ ਹੈ, ਨੰਬਰ 1, ਜਿਹੜੀ ਸ਼ਾਖਾ ਮੇਰੇ 'ਚ ਬਣੀ ਰਹੇਗੀ ਉਹ ਫਲਦਾਰ ਹੋਊਗੀ। ਰੱਖ ਦਿੱਤਾ ਨਾ ਅੱਗੇ ਨਿਸ਼ਾਨਾ। ਇਹ ਕੋਈ ਜ਼ਰੂਰੀ ਥੋੜ੍ਹੀ ਨਹੀਂ ਵੀ ਯੂਸੁਫ ਵਾਂਗੂ ਸੁਪਨੇ 'ਚ ਹੀ ਗੱਲ ਕਰੇ, ਵਚਨ 'ਚ ਲਿਖ ਕੇ ਦਿੱਤੀ। ਜਿਹੜਾ ਮੇਰੇ ਪਿੱਛੇ ਆਉਣਾ ਚਾਹੁੰਦਾ ਉਹਦੇ ਲਈ ਆਹ ਸ਼ਰਤਾਂ ਹੈ।
ਆਹ ਸਭ ਕੁਝ ਤੇ ਲਿਖ ਕੇ ਦਿੱਤਾ ਹੋਇਆ।
ਜਿਹੜਾ ਵਿੱਚ ਬਣਿਆ ਰਹਿਣਾ ਚਾਹੁੰਦਾ ਉਹਦੇ ਲਈ ਆਹ ਸ਼ਰਤਾਂ ਹੈ। ਜਿਹੜਾ ਹਮੇਸ਼ਾ ਦੀ ਜ਼ਿੰਦਗੀ ਨੂੰ ਪਾਉਣਾ ਚਾਹੁੰਦਾ ਉਹਦੇ ਲਈ ਆਹ ਸ਼ਰਤਾਂ ਹੈ। ਇਹ ਦਰਸ਼ਨ ਹੀ ਹੈ। ਤੁਹਾਡੇ ਅੱਗੇ ਦਰਸ਼ਨ ਰੱਖਿਆ ਹੋਇਆ। ਹੁਣ ਸਾਡੇ ਅੱਗੇ ਦਰਸ਼ਨ ਕੀ ਹੈ? ਅਸੀਂ ਉਸ ਅਨੰਤ ਕਾਲ ਦੇ, ਉਸ ਹਮੇਸ਼ਾ ਦੀ ਜ਼ਿੰਦਗੀ ਦੇ ਵਾਰਸ ਹੋਣਾ ਹੈ, ਜਿਹਦੇ ਲਈ ਪ੍ਰਭੂ ਯਿਸੂ ਮਸੀਹ ਇਸ ਜਹਾਨ ਦੇ ਵਿੱਚ ਆਇਆ, ਕੁਰਬਾਨ ਹੋਇਆ, ਕਬਰ 'ਚ ਰੱਖਿਆ ਗਿਆ, ਜੀ ਉੱਠਿਆ, ਆਕਾਸ਼ ਤੇ ਉਠਾਇਆ ਗਿਆ ਤੇ ਫਿਰ ਦੁਬਾਰਾ ਆਉਣ ਵਾਲਾ।
ਬਿਲਕੁਲ।
ਸੋ ਹੁਣ ਦਰਸ਼ਨ ਕੀ ਹੈ ਸਾਡੇ ਅੱਗੇ? ਵੀ ਯਿਸੂ ਮਸੀਹ ਕਹਿੰਦਾ ਮੈਂ ਜਾਂਦਾ, ਤੁਹਾਡੇ ਲਈ ਜਗ੍ਹਾ ਤਿਆਰ ਕਰਦਾ ਤਾਂ ਕਿ ਜਿੱਥੇ ਮੈਂ ਹਾਂ ਉੱਥੇ ਤੁਸੀਂ ਵੀ ਹੋ।
ਹਾਂਜੀ।
ਤੇ ਉਹ ਆਪ ਗਿਆ ਆ ਤੇ ਸਾਨੂੰ ਧਰਤੀ ਤੇ ਛੱਡਿਆ, ਸਾਨੂੰ ਧਰਤੀ ਤੇ ਛੱਡਿਆ ਤਾਂ ਕਿ ਅਸੀਂ ਉਸ ਘਰ ਦੇ ਵਿੱਚ ਜਾਣ ਦੀ ਤਿਆਰੀ ਕਰੀਏ। ਇਹ ਦਰਸ਼ਨ ਨਹੀਂ?
ਦਰਸ਼ਨ ਹੀ।
ਠੀਕ ਹੈ। ਇਸ ਤੋਂ ਪਹਿਲਾਂ ਕੋਈ ਆਵੇ,
ਅਸੀਂ ਤਿਆਰੀ ਕਰਕੇ ਰਹੀਏ।
ਉਹ ਜਗ੍ਹਾ ਤਿਆਰ ਕਰਦਾ, ਅਸੀਂ ਆਪਣੇ ਆਪ ਨੂੰ ਤਿਆਰ ਕਰਨਾ।
ਬਿਲਕੁਲ। ਉਹ ਆਪਣਾ ਕੰਮ ਕਰਦਾ ਪਿਆ, ਅਸੀਂ ਆਪਣਾ ਕੰਮ ਕਰੀਏ।
ਉਹ ਜਗ੍ਹਾ ਤਿਆਰ ਕਰਦਾ ਤੇ ਅਸੀਂ ਆਪਣੇ ਆਪ ਨੂੰ ਤਿਆਰ ਕਰੀਏ।
ਜੀ।
ਸੋ ਇੱਕ IPS ਜਾਂ IAS ਅਫਸਰ ਉਹ ਟ੍ਰੇਨਿੰਗ ਕਰ ਰਿਹਾ ਹੈ, ਠੀਕ ਹੈ ਜੀ। ਤੇ ਉਹ ਜਦੋਂ ਟ੍ਰੇਨਿੰਗ ਕਰਦਾ ਹੈ ਤੇ ਟ੍ਰੇਨਿੰਗ ਕੀ ਹੈ, ਉਹਨੂੰ ਇਹ ਪਤਾ ਵੀ ਜਿਹੜਾ ਆਫੀਸਰ ਬਣ ਜਾਂਦਾ ਉਹਨੂੰ ਕਿਹੋ ਜਿਹਾ ਸਥਾਨ ਮਿਲਦਾ ਹੈ, ਕਿਹੋ ਜਿਹੀ ਜਗ੍ਹਾ ਮਿਲਦੀ, ਕਿਹੋ ਜਿਹਾ ਆਫਿਸ ਮਿਲਦਾ, ਕਿਹੋ ਜਿਹੀ ਰਿਹਾਇਸ਼ ਮਿਲਦੀ ਹੈ, ਠੀਕ ਹੈ ਜੀ। ਉਹਨੂੰ ਇਹ ਤਾਂ ਪਤਾ।
ਵੀ ਅੱਗੇ ਮੈਨੂੰ ਬਹੁਤ ਵਧੀਆ ਸਹੂਲਤ ਮਿਲਣ ਵਾਲੀ ਸਰਕਾਰ ਵੱਲੋਂ।
ਬਿਲਕੁਲ।
ਲੇਕਿਨ ਉਹਦੇ ਮੁਤਾਬਕ ਉਹਨੂੰ ਪਾਉਣ ਦੇ ਲਈ ਉਹਨੂੰ ਬਹੁਤ ਕੁਛ ਕਰਨਾ ਪੈਂਦਾ।
ਬੜੀ ਮਿਹਨਤ ਕਰਨੀ ਪੈਂਦੀ।
ਠੀਕ ਹੈ, ਤੇ ਮਿਹਨਤ ਉਹ ਕਰਦਾ ਹੈ ਤੇ ਫਿਰ ਉਹ ਜਿਹੜਾ ਉਹਨਾਂ ਨੇ ਗੌਰਮੈਂਟ ਨੇ ਪੋਜੀਸ਼ਨ ਦੇ ਹਿਸਾਬ ਨਾਲ ਉਹਨਾਂ ਲਈ ਜਗ੍ਹਾ ਤਿਆਰ ਕੀਤੀ ਹੁੰਦੀ, ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਹੁਣ ਹੈ ਤੇ ਪੁਲਿਸ ਦੇ ਵਿੱਚ ਹੀ ਆ ਨਾ।
ਬਿਲਕੁਲ।
ਪੁਲਿਸ ਅਫਸਰ ਹੀ ਹੈ ਨਾ। ਇੱਕ ਵਿਚਾਰਾ ਸਿਪਾਹੀ ਦੇ ਤੌਰ ਦੇ ਉੱਤੇ ਭਰਤੀ ਹੋਇਆ ਤੇ ਉਹਨੇ 9 ਮਹੀਨੇ ਟ੍ਰੇਨਿੰਗ ਕੀਤੀ, ਠੀਕ ਹੈ ਜੀ, ਤੇ ਉਹ ਬਾਅਦ 'ਚ ਸਿਪਾਹੀ ਲੱਗ ਗਿਆ, ਹੈ ਨਾ। ਇੱਕ ਪੜ੍ਹ ਲਿਖ ਕੇ ਆਇਆ ਤੇ ਉਹ ਉਹਦੇ ਉੱਤੇ ਅਫਸਰ ਲੱਗ ਗਿਆ।
ਹਾਂ, ਉਹ ਪਹਿਲਾਂ ਭਾਵੇਂ 20 ਸਾਲ ਤੇ ਲੱਗਾ ਹੋਵੇ।
ਹਾਂ।
ਤੇ ਨਵਾਂ ਆ ਕੇ ਹੀ ਅਫਸਰ ਲੱਗ ਗਿਆ।
ਇਹ ਨਵਾਂ ਕਾਬਲੀਅਤ ਨਾਲ ਆਇਆ ਨਾ।
ਹਾਂਜੀ।
ਉਹਦੇ ਅੱਗੇ ਦਰਸ਼ਨ ਹੈ, ਮੈਂ ਡਾਇਰੈਕਟ SSP ਦੀ ਕੁਰਸੀ 'ਤੇ ਬਹਿਣਾ, ਉਹ ਇਹ ਦਰਸ਼ਨ ਲੈ ਕੇ ਆਇਆ। ਮੈਂ ਡਾਇਰੈਕਟ DC ਦੀ ਕੁਰਸੀ 'ਤੇ ਬਹਿਣਾ, ਉਹ ਇੱਕ ਦਰਸ਼ਨ ਲੈ ਕੇ ਆਇਆ। ਉਸ ਦਰਸ਼ਨ ਦੇ ਮੁਤਾਬਕ ਉਹ ਆਪਣਾ ਕਰਮ ਕਰਨ ਡਿਆ, ਆਪਣਾ ਕੰਮ ਕਰਨ ਡਿਆ।
ਆਪਣਾ ਕੰਮ ਕਰਦਾ, ਬਿਲਕੁਲ।
ਸੋ ਇਹ ਨਹੀਂ ਕੋਈ ਕਹਿ ਸਕਦਾ, ਸਿਪਾਹੀ ਦੇ ਅੱਗੇ ਸਿਪਾਹੀ ਵਾਲਾ ਦਰਸ਼ਨ ਹੀ ਸੀਗਾ। ਇਸ ਕਰਕੇ ਉਹਨੇ ਪੜ੍ਹਾਈ ਲਿਖਾਈ ਵੀ ਓਨੀ ਕੁ ਕੀਤੀ। ਉਹਨੂੰ ਲੱਗ ਗਿਆ ਕਿ ਮੈਂ ਐਡਾ ਕਾਬਲ ਨਹੀਂ ਗਾ ਕਿ ਮੈਂ ਇਸ ਹੱਦ ਤੱਕ ਐਜੂਕੇਟ ਹੋ ਸਕਾਂ।
ਬਿਲਕੁਲ।
ਇਸ ਲਈ ਉਹਨੇ ਫਿਰ ਦੇਖਿਆ ਵੀ ਮੈਂ ਜੋ ਕਰ ਸਕਦਾ ਮੈਂ ਉਹ ਕਰਾਂ। ਤੇ ਬਾਈਬਲ ਵੀ ਕਹਿੰਦੀ ਜੋ ਤੂੰ ਕਰ ਸਕਦਾ ਸੋ ਕਰ।
ਔਰ ਕਈ ਐਸੇ ਵੀ ਨੇ ਜਿਹੜੇ ਮਤਲਬ ਛੋਟੇ ਲੈਵਲ ਤੇ ਭਰਤੀ ਹੁੰਦੇ ਨੇ, ਲੇਕਿਨ ਉੱਥੇ ਰਹਿ ਕੇ ਉਹਨਾਂ ਨੂੰ ਪਤਾ ਚੱਲਦਾ ਕਿ ਬਈ ਮੈਂ ਇਸ ਕੰਮ ਵਾਸਤੇ ਨਹੀਂ ਬਣਾਇਆ ਗਿਆ, ਮੈਂ ਉੱਚੇ ਸਥਾਨ ਵਾਸਤੇ ਬਣਾਇਆ ਗਿਆ।
ਜਾਂ ਇਹ ਹੈ ਤੇ ਜਾਂ ਫਿਰ ਇਹ ਹੈ ਵੀ ਪਹਿਲਾਂ ਤੇ ਉਹਨੂੰ ਉਸ ਉੱਚੇ ਸਥਾਨ ਦੀ ਓਨੀ ਮਹੱਤਤਾ ਦਾ ਪਤਾ ਨਹੀਂ ਹੁੰਦਾ, ਪਰ ਜਦੋਂ ਉਹ ਛੋਟੇ ਸਥਾਨ ਤੋਂ ਆ ਕੇ ਉਸ ਜਗ੍ਹਾ 'ਤੇ ਫਿੱਟ ਹੁੰਦਾ ਤੇ ਫਿਰ ਵੱਡੇ ਸਥਾਨ ਵਾਲਿਆਂ ਦੀ ਪੋਜੀਸ਼ਨ ਨੂੰ ਦੇਖਦਾ ਤੇ ਉਹਦੇ ਅੰਦਰ ਇਹ ਫਿਰ ਜਿਗਾਸਾ ਪੈਦਾ ਹੁੰਦੀ।
ਹਾਂਜੀ।
ਤੇ ਫਿਰ ਉਹ ਦੁਬਾਰਾ ਪੜ੍ਹਾਈ ਸ਼ੁਰੂ ਕਰ ਲੈਂਦਾ ਹੈ ਤੇ ਉਹ ਵਫਾਦਾਰੀ ਨਾਲ ਚੱਲੇ ਤੇ ਵੈਸੇ ਵੀ ਉਹਦੀਆਂ ਤਰੱਕੀਆਂ ਹੁੰਦੀਆਂ ਰਹਿੰਦੀਆਂ, ਪਰ ਬਾਅਦ 'ਚ ਜੇ ਉਹ ਐਗਜ਼ਾਮ ਦੇਵੇ ਤੇ ਫਿਰ ਉਹ ਵੀ ਉੱਥੇ ਜਾ ਸਕਦਾ।
ਬਿਲਕੁਲ।
ਉਹਦੇ ਲਈ ਰਸਤੇ ਬੰਦ ਨਹੀਂ ਹੁੰਦੇ। ਇਸ ਕਰਕੇ ਖੁਦਾ ਨੇ ਬੇਸ਼ੱਕ ਸਾਨੂੰ ਛੋਟਾ ਦਰਸ਼ਨ ਦੇ ਕੇ ਬੁਲਾਇਆ ਹੋਵੇ, ਭਾਵੇਂ ਸਾਨੂੰ ਵੱਡਾ ਦਰਸ਼ਨ ਦੇ ਕੇ ਬੁਲਾਇਆ ਹੋਵੇ। ਜੇ ਛੋਟਾ ਦਰਸ਼ਨ ਦੇ ਕੇ ਬੁਲਾਇਆ ਤੇ ਅਸੀਂ ਇਹ ਨਾ ਸੋਚੀਏ ਵੀ ਜੇ ਸਾਨੂੰ ਦਰਸ਼ਨ ਛੋਟਾ ਮਿਲਿਆ ਤੇ ਅਸੀਂ ਛੋਟੇ ਰਹੀਏ।
ਹਾਂਜੀ, ਤੁਸੀਂ ਆਪਣੇ ਆਪ ਨੂੰ ਕਾਬਲ ਕਰੋ ਕਿ ਤੁਹਾਨੂੰ ਦਰਸ਼ਨ
ਅਸੀਂ ਮਤਲਬ ਦਰਸ਼ਨ ਛੋਟਾ ਹੋਵੇ ਬੇਸ਼ੱਕ ਕੋਈ ਪ੍ਰੋਬਲਮ ਨਹੀਂ, ਲੇਕਿਨ ਇਹ 'ਚ ਕਈ ਸਵਾਲ ਹੈ। ਇੱਕ ਤੇ ਤੁਸੀਂ ਉਸ ਛੋਟੇ ਦਰਸ਼ਨ ਦੇ ਵਿੱਚ ਰਹਿ ਕੇ ਬਹੁਤ ਵੱਡਾ ਕੰਮ ਕਰ ਸਕਦੇ ਹੋ। ਦਰਸ਼ਨ ਬੇਸ਼ੱਕ ਛੋਟਾ ਹੋਵੇ, ਲੇਕਿਨ ਉਹ ਜਿਹੜਾ ਕੰਮ ਤੁਸੀਂ ਉੱਤੇ ਵਰਕ ਕੀਤਾ ਨਾ, ਉਹ ਐਸਾ ਹੋ ਸਕਦਾ ਆ ਵੀ ਜਿਹਨੂੰ ਬਹੁਤ ਵੱਡਾ ਮਤਲਬ ਸਿਸਟਮ ਨਾਲ ਬੁਲਾਇਆ ਗਿਆ ਹੋਵੇ, ਉਹਦੇ ਅੱਗੇ ਉਹ ਵੀ ਕੋਈ ਅਹਿਮੀਅਤ ਨਾ ਰੱਖਦਾ ਹੋਵੇ। ਮੇਰੀ ਗੱਲ ਸਮਝ ਗਏ?
ਜੀ।
ਸੋ ਉਹ ਸਾਰੀਆਂ ਚੀਜ਼ਾਂ ਨੂੰ ਫਿਰ ਧਿਆਨ 'ਚ ਰੱਖਣਾ ਪੈਂਦਾ ਵੀ ਮੈਨੂੰ ਭਾਵੇਂ ਜਿੱਦਾਂ ਦਾ ਮਰਜ਼ੀ ਬੁਲਾਇਆ ਹੋਵੇ, ਜਿਹੜਾ ਲਿਖਿਆ ਥੋੜ੍ਹੇ 'ਚ ਵਫਾਦਾਰ ਹੈ, ਮੈਂ ਬਹੁਤੇ ਦਾ ਅਧਿਕਾਰੀ ਬਣਾਵਾਂਗਾ।
ਬਿਲਕੁਲ, ਇਹ
ਦੇ ਕੇ ਗਿਆ ਨਾ ਥੋੜ੍ਹੇ।
ਜੀ।
ਤੇ ਨਾਲ ਦਰਸ਼ਨ ਹੀ ਸੀਗਾ।
ਵੀ ਆਹ ਤੁਹਾਨੂੰ ਬਿਜ਼ਨਸ ਕਰਨ ਲਈ ਦੇ ਕੇ ਚੱਲਾਂ ਤੇ ਵਪਾਰ ਵਫਾਦਾਰੀ ਨਾਲ ਦੱਬ ਕੇ ਕਰਿਓ। ਤੇ ਮਾਲਕ ਨੂੰ ਇਹ ਵੀ ਤਾਂ ਪਤਾ ਹੀ ਆ ਵੀ ਜੇ 5 ਵਾਲੇ ਨੇ 10 ਕੀਤੇ ਆ ਤਾਂ ਇਹਦਾ ਮਤਲਬ ਇੱਥੋਂ ਤੱਕ ਹੀ ਬਿਜ਼ਨਸ ਵਧਾਇਆ ਜਾ ਸਕਦਾ ਸੀ।
ਹਾਂਜੀ।
ਹਾਂਜੀ, ਕਿਸੇ ਨੂੰ 1, ਕਿਸੇ ਨੂੰ 2 ਤੇ ਕਿਸੇ ਨੂੰ 5, ਹੈ ਨਾ। 5 ਵਾਲੇ ਨੇ 10 ਕਰਤੇ, 2 ਵਾਲੇ ਨੇ 4 ਕਰ ਛੱਡੇ, 1 ਵਾਲੇ ਨੇ ਕੁਛ ਵੀ ਨਹੀਂ ਕੀਤਾ।
ਡਬਲ ਕਰ ਛੱਡੇ।
ਦਰਸ਼ਨ ਤੇ ਇੱਕ ਵਾਲੇ ਕੋਲ ਸੀ ਨਾ।
ਇੱਕ ਵਾਲੇ ਕੋਲ ਵੀ ਸੀ, ਬਿਲਕੁਲ।
ਇੱਕ ਵਾਲਾ ਅਗਰ ਇੱਕ ਦੇ 2 ਵੀ ਬਣਾਉਂਦਾ
ਤੇ ਮਾਲਕ ਖੁਸ਼ ਹੋ ਜਾਣਾ ਸੀ।
ਤੇ ਉਹਦੀ ਜਿਹੜੀ ਸੀ ਨਾ ਪੋਜੀਸ਼ਨ, ਉਹ ਓਨੀ ਸੀ ਜਿੰਨੇ 5 ਵਾਲੇ, ਕਿਉਂਕਿ ਉਹਨੂੰ 5 ਦਿੱਤੇ ਨਾ।
ਹਾਂਜੀ।
ਉਹਨੂੰ ਕਾਰੋਬਾਰ ਕਰਨ ਦੇ ਵੀ ਤੇ 5 ਦਿੱਤੇ ਨਾ।
ਹਾਂ, ਪੰਜਾਂ 10 ਕੀਤੇ ਨੇ,
ਪੰਜਾਂ ਨੇ 10 ਕੀਤਾ ਤੇ ਉਹਨੂੰ ਜੇ ਸਿਸਟਮ ਦੇਖੀਏ ਤੇ ਇੱਕ ਦੇ ਨਾਲ ਇੱਕ ਹੀ ਵਧਿਆ।
ਹਾਂਜੀ।
ਜਿਹਨੂੰ 2 ਦਿੱਤੇ ਉਹਨੇ 4 ਕੀਤੇ, ਇੱਕ ਨਾਲ ਇੱਕ ਹੀ ਵਧਿਆ।
ਬਿਲਕੁਲ।
ਠੀਕ ਹੈ ਜੀ। ਹੁਣ ਇਹਨੂੰ 1 ਦਿੱਤਾ, ਲੇਕਿਨ ਇਹ ਮਤਲਬ ਕਹਿਣ ਦਾ ਭਾਵ ਵੀ ਇਹ ਕਾਬਲ ਉਸ ਜਿਹਨੇ ਦਿੱਤਾ ਉਹਨੇ ਕਾਬਲ ਸਮਝ ਕੇ ਦਿੱਤਾ ਵੀ ਇਹ ਇੱਕ ਦੇ ਦੋ ਕਰੂਗਾ।
ਇਹ ਇੱਕ ਨੂੰ ਦੋ ਨਹੀਂ ਕਰ ਪਾਇਆ। ਬਿਲਕੁਲ।
ਠੀਕ ਹੈ ਜੀ। ਤੇ ਇਹਨੇ ਕੀ ਕੀਤਾ?
ਹਾਂ, ਮਾਲਕ ਵੱਲੋਂ ਕੋਈ ਕਮੀ ਨਹੀਂ, ਮਾਲਕ ਨੇ ਤਾਂ ਕਾਬਲ ਹੀ ਸਮਝਿਆ।
ਬਿਲਕੁਲ, ਬਿਲਕੁਲ।
ਇਹ ਅੱਗੋਂ ਕਾਬਲ ਨਹੀਂ।
ਫਿਰ ਇਹਨੂੰ ਮਾਲਕ ਇਹਨੂੰ ਆ ਕੇ ਇਹ ਵੀ ਨਹੀਂ ਸੀ ਕਹਿ ਸਕਦਾ, ਤੈਨੂੰ 1 ਦਿੱਤੇ ਸੀਗੇ ਤੇ ਤੈਨੂੰ ਪੰਜਾਂ ਦੇ, ਜਦੋਂ ਉਹਨੇ 10 ਬਣਾਏ ਤੇ ਤੂੰ ਵੀ ਇੱਕ ਦੇ 10 ਬਣਾ ਕੇ ਦੇ।
ਐਡੀ ਵੱਡੀ ਰਿਕੁਆਇਰਮੈਂਟ ਵੀ।
ਐਡੀ ਵੱਡੀ ਰਿਕੁਆਇਰਮੈਂਟ ਵੀ ਨਹੀਂ ਸੀ। ਪਰ ਅਗਰ ਇਹ ਠਾਣ ਲੈਂਦਾ, ਅਗਰ ਇਹ ਠਾਣ ਲੈਂਦਾ ਨਾ ਮੈਂ ਇੱਕ ਦੇ 10 ਬਣਾ ਕੇ ਦੇਣੇ ਆ, ਤੇ ਤਾਂ ਵੀ ਕੋਈ ਮੁਸ਼ਕਲ ਨਹੀਂ ਸੀ।
ਜੀ।
ਮੇਰੀ ਗੱਲ ਸਮਝ ਗਏ? ਤੇ ਫਿਰ ਇਹ ਉਹ ਪੰਜ ਦੇ ਜਿਹਨੇ 10 ਬਣਾਏ ਸੀ, ਉਸ ਤੋਂ ਕਿਤੇ ਜ਼ਿਆਦਾ ਇਹਨੇ ਮਹਿਮਾ ਪਾਉਣੀ ਸੀ।
ਬਿਲਕੁਲ ਠੀਕ ਹੈ।
ਅਸੀਂ ਕਈ ਵਾਰ ਆਪਣੇ ਇੱਕ ਸੀਮਤ ਦਾਇਰੇ ਦੇ ਵਿੱਚ ਰੱਖ ਕੇ ਤੇ ਉੱਥੇ ਫਿੱਟ ਕਰ ਲੈਂਦੇ ਹਾਂ, ਉਹਨੂੰ ਹੀ ਆਪਣਾ ਸਿਸਟਮ ਸਮਝ। ਆਹ ਦੇਖੋ ਨਾ, ਅੱਜ ਤੁਸੀਂ ਸੇਵਕਾਂ ਦੀ ਲਾ ਲਓ ਗੱਲ, ਇਹਨਾਂ ਨੇ ਸੇਵਾ ਸ਼ੁਰੂ ਕੀਤੀ, ਨਾਲੇ ਕਹਿੰਦੇ ਅਸੀਂ ਖੁਦਾ ਦੇ ਬੁਲਾਏ ਹੋਏ ਹਾਂ। ਸੇਵਾ ਸ਼ੁਰੂ ਕੀਤੀ, ਇੱਕ ਚਰਚ ਬਣਾਇਆ, ਉਹਦੇ ਵਿੱਚ ਮਤਲਬ ਜਦੋਂ ਚਰਚ ਬਣਾਇਆ ਤਾਂ ਉਹ 'ਚ ਇੱਕ ਲਿਮਟ ਬਣਾ ਲਈ ਇਹਨਾਂ ਨੇ ਵੀ ਹਾਂਜੀ 50 ਜਾਂ 100 ਬੰਦਾ ਜੀ, ਤੇ ਸਾਰੀ ਜ਼ਿੰਦਗੀ ਉਹ 50-100 ਦੇ ਵਿੱਚ ਕੱਟ ਕੁੱਟ ਕੇ ਤੇ ਵੱਡੇ ਰੋਲ ਰਲ ਕੇ ਚੱਲ ਜਾਂਦੇ। ਉਸ ਤੋਂ ਅੱਗੇ ਉਹਨਾਂ ਦਾ ਵਾਧਾ ਹੁੰਦਾ ਹੀ ਨਹੀਂ, ਉਸ ਤੋਂ ਅੱਗੇ ਵਧਦੇ ਨਹੀਂ।
ਸੋਚ ਨਹੀਂ ਨਾ।
ਉਹ ਦੇਖ ਲੈਂਦੇ ਆ ਵੀ ਹਾਂਜੀ ਇੱਥੇ ਕੁ ਰੋਟੀ ਪਾਣੀ ਮਿਲਦਾ ਆ ਤੇ ਠੀਕ ਹੈ, ਅੱਗੇ ਵਧਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਤੇ ਕਈ ਹੁੰਦੇ ਨਹੀਂ ਵੀ ਜੇ ਖੁਦਾ ਨੇ ਸੇਵਾ 'ਚ ਬੁਲਾਇਆ ਨਾ ਤੇ ਚੈਨ ਦੇ ਨਾਲ ਬਹਿਣਾ ਨਹੀਂ, ਤੇ ਉਹ ਫਿਰ ਚਰਚ ਨਹੀਂ ਬਣਾਉਂਦੇ, ਉਹ ਚਰਚਾਂ ਬਣਾਉਂਦੇ ਆ। ਤੇ ਜਦੋਂ ਚਰਚਾਂ ਬਣਾਉਂਦੇ ਫਿਰ ਉਹਨਾਂ ਦੀ ਚਰਚਾ ਫੈਲਦੀ ਹੈ।
ਬਿਲਕੁਲ।
ਸਮਝ ਮੇਰੀ ਗੱਲ ਨੂੰ? ਤੇ ਫਿਰ ਜਿਹੜੇ ਨਹੀਂ ਕੁਛ ਕਰਨ ਜੋਗੇ ਹੁੰਦੇ ਉਹ ਫਿਰ ਜਲਨ ਕਰਦੇ ਆ। ਤੇ ਸਾਡੇ ਪੰਜਾਬੀ 'ਚ ਲਿਖਿਆ ਹੁੰਦਾ ਟਰੱਕਾਂ ਦੇ ਉੱਤੇ, ਕਹਿੰਦੇ ਸੜ ਨਾ ਰੀਸ ਕਰ।
ਰੀਸ ਕਰ, ਤੇ ਜੇ ਉਹ ਵੀ ਰੀਸ ਕਰਨ ਤੇ ਉਹ ਵੀ ਅੱਗੇ ਵਧ ਸਕਦੇ ਆ।
ਤੇ ਵਧਣ ਤੋਂ ਤਾਂ ਪਰਮੇਸ਼ਰ ਕਿਸੇ ਨੂੰ ਰੋਕਦਾ ਹੀ ਨਹੀਂ ਨਾ।
ਬਿਲਕੁਲ।
ਇੱਕ ਗੱਲ ਪੱਕੀ, ਮੈਂ ਨਕਾਰਾ ਹੋ ਕੇ ਅਗਰ ਬੈਠਾ ਹੋਵਾਂਗਾ ਨਾ ਤੇ ਉਹ ਮੇਰੀ ਗਲਤੀ ਹੈ।
ਪਰਮੇਸ਼ਰ ਨੇ ਨੀ ਨਕਾਰਾ ਕੀਤਾ। ਸਮਝੇ ਮੇਰੀ ਗੱਲ ਨੂੰ?
ਹਾਂ, ਮੈਂ ਉਹ ਇਸ ਗੱਲ ਤੋਂ ਹੀ ਹੱਸਦਾ।
ਮੈਂ ਅਗਰ ਨਕਾਰਾ ਹੋ ਕੇ ਬੈਠਾ ਤੇ ਉਹ ਮੈਂ ਆਪਣੀ ਵਜ੍ਹਾ ਨਾਲ ਆ। ਪਰਮੇਸ਼ਰ ਤੇ ਚਾਹੁੰਦਾ ਤੂੰ ਉੱਠ, ਮੈਂ ਤੇਰੇ ਨਾਲ।
ਹਾਂਜੀ, ਪਰ ਉਹ ਜਿਵੇਂ ਸਾਡੇ ਲੋਕ ਹੁੰਦੇ ਨੇ ਨਾ, ਜਿਵੇਂ ਖਾਸ ਕਰਕੇ ਦੇਸੀ ਲੋਕ, ਇਹ ਜਿੱਥੇ ਤੇ ਕੋਈ ਚੰਗਾ ਕੰਮ ਹੋ ਜਾਏ ਨਾ, ਉੱਥੇ ਜਾਂ ਤੇ ਚੁੱਪ ਰਹਿੰਦੇ ਨੇ ਤੇ ਜਾਂ ਆਂਹਦੇ ਨੇ ਮੈਂ ਕੀਤਾ। ਬਿਲਕੁਲ। ਜਿੱਥੇ ਹੀ ਮਾੜਾ ਕੰਮ ਹੁੰਦਾ ਏ, ਉੱਥੇ ਨਾਲ ਹੀ ਆਂਹਦੇ ਨੇ, "ਬਸ ਜੀ ਖੁਦਾ ਦੀ ਮਰਜ਼ੀ।" ਬਿਲਕੁਲ। ਮਤਲਬ ਭੈੜੇ ਕੰਮ 'ਚ ਖੁਦਾ ਦੀ ਮਰਜ਼ੀ ਹੁੰਦੀ ਏ।
ਉਹੀ ਜੇ ਨਕਾਰੇ ਹੋ ਗਏ ਆ, ਫਿਰ ਖੁਦਾ ਦੀ ਮਰਜ਼ੀ ਹੈ।
ਹਾਂਜੀ।
ਤੇ ਜੇ ਵਧ ਗਏ ਆ ਤੇ ਫਿਰ ਸਾਡੀ ਅਕਲ ਹੈ।
ਹਾਂ, ਪਰ ਉਹ ਨਾ ਤੁਸੀਂ ਦੱਸ ਰਹੇ ਹੋ ਅੱਜ ਸਾਨੂੰ ਕਿ ਖੁਦਾ ਤੁਹਾਨੂੰ ਨਕਾਰਾ ਨਹੀਂ ਸਮਝਦਾ। ਬਿਲਕੁਲ। ਜੇ ਤੁਸੀਂ ਨਕਾਰੇ ਰਹਿ ਗਏ ਹੋ ਜਾਂ ਹਜੇ ਹੈ ਹੋ, ਤੇ ਤੁਸੀਂ ਆਪਣੀ ਗਲਤੀ ਤੋਂ ਹੋ।
ਯਾਨੀ ਕਿ ਤੁਹਾਡੇ ਅੱਗੇ ਰਸਤਾ ਕਦੇ ਖੁਦਾ ਬੰਦ ਨਹੀਂ ਕਰਦਾ।
ਰਸਤੇ ਖੁੱਲ੍ਹੇ ਹੋਏ ਨੇ, ਮਿਹਨਤ ਕਰੋ।
ਰਸਤਾ ਖੁਦਾ ਕਦੇ ਵੀ ਬੰਦ ਨਹੀਂ ਕਰਦਾ। ਤੁਹਾਡਾ ਸਿਸਟਮ ਕੀ ਹੈ? ਤੁਸੀਂ ਆਪਣੇ ਆਪ ਨੂੰ ਨਕਾਰਾ ਕਰ ਲਿਆ ਹੋਇਆ। ਜੀ। ਸਾਡੇ ਇੱਕ ਕਹਾਵਤ ਹੈ ਪੰਜਾਬੀ ਦੀ, ਆਮ ਹੀ ਪਿੱਛੇ ਕਹਿੰਦੇ ਜਿੱਦਾਂ ਜਿਹੜੇ ਕੋਈ ਅਨਪੜ੍ਹ ਰਹਿ ਜਾਂਦੇ ਹੁੰਦੇ ਸੀ ਨਾ, ਤੇ ਉਹਨਾਂ ਨੇ ਇੱਕ ਧਾਰਨਾ ਹੀ ਬਣਾ ਲਈ ਹੋਈ ਸੀ। ਤੇ ਉਹ ਬਜ਼ੁਰਗਾਂ ਨੇ ਵੀ ਆਪ ਹੀ ਕਹਿਣਾ ਆਪਣੇ ਬੱਚਿਆਂ ਦੇ ਲਈ ਵੀ ਜਾਂ ਕਿੱਦਾਂ, ਉਹ ਘਾਹੀਆਂ ਦੇ ਪੁੱਤਾਂ ਨੇ ਘਾਹ ਹੀ ਖੋਤਣਾ। ਜੀ। ਘਾਹ ਵੱਢਣ ਵਾਲੇ ਦੇ ਨਿਆਣਿਆਂ ਨੇ ਘਾਹ ਹੀ ਵੱਢਣਾ। ਤੁਸੀਂ ਤੇ ਇੱਕ ਮਤਲਬ ਇੱਕ ਸਿਸਟਮ ਸੈੱਟ ਕਰ ਦਿੱਤਾ ਪਹਿਲਾਂ।
ਉਹ ਨਾ, ਮਜ਼ਦੂਰ ਕਾ ਬੇਟਾ ਮਜ਼ਦੂਰ ਹੀ ਰਹੇਗਾ।
ਮਾਈਂਡ ਸੈੱਟ ਕਰਤਾ ਤੁਸੀਂ।
ਤੁਸੀਂ ਸਿਖਾਇਆ ਇਹਨਾਂ ਨੂੰ, ਪੜ੍ਹਾਇਆ।
ਮਤਲਬ ਪਹਿਲਾਂ ਹੀ ਕਹਿ ਤਾ, ਗੱਲਾਂ ਬਾਤਾਂ ਸ਼ੁਰੂ ਹੋ ਗਈਆਂ। ਉਹੋ ਹੀ ਮਾੜੀ ਸੋਚ ਉਸ ਬੰਦੇ ਦੇ ਵੀ ਦਿਮਾਗ 'ਚ ਬੈਠ ਗਈ ਬਚਪਨ ਤੋਂ ਹੀ, ਵੀ ਆਹੋ ਯਾਰ, ਘਾਹੀਆਂ ਦੇ ਪੁੱਤਾਂ ਨੇ ਘਾਹ ਹੀ ਖੋਤਣਾ, ਮਜ਼ਦੂਰ ਦਾ ਨਿਆਣਾ ਤੇ ਮਜ਼ਦੂਰ ਹੀ ਬਣਨਾ।
ਤੇ ਇੰਜ ਹੀ ਇਹ ਘਰਾਂ ਦੇ ਵਿੱਚ ਵੀ ਇਹ ਕੰਮ ਚੱਲਦਾ ਵਾ, ਜਿਵੇਂ ਇੱਕ ਬੱਚੇ ਨੂੰ ਕਹੋ ਨਾ, ਇਹ ਨਹੀਂ ਸੁਣਦਾ ਕਿਸੇ ਦੀ, ਇਹ ਢੀਠ ਹੀ ਏ, ਇਹ ਚਵਲ ਹੀ ਏ। ਬਿਲਕੁਲ। ਉਹ ਚਵਲ ਵਿਚਾਰਾ ਹੁੰਦਾ ਨਹੀਂ, ਪਰ ਉਹ ਸੁਣ ਸੁਣ ਕੇ ਚਵਲ ਹਾਂਜੀ, ਹਾਂਜੀ।
ਉਹ ਕਹਿ ਕੇ ਚਵਲ ਬਣਾ ਦਿੰਦੇ। ਉਹ ਹੁੰਦਾ ਨਹੀਂ ਗਾ ਚਵਲ।
ਕੱਲ੍ਹ ਨੂੰ ਉਹਨੇ ਕੋਈ ਗੱਲ ਮੰਨਣੀ ਵੀ ਹੋਏ ਨਾ, ਉਹਦਾ ਦਿਲ ਨਾ ਹੋਏ ਤੇ ਉਹ ਕਹਿੰਦਾ, "ਚੱਲ ਮੈਂ ਨਾ ਵੀ ਮੰਨਾਂਗਾ, ਇਹਨਾਂ ਨੂੰ ਪਤਾ ਮੈਂ ਚਵਲ ਹੀ ਆਂ।"
ਹਾਂਜੀ, ਹਾਂਜੀ। ਮੈਂ ਦੱਸਣਾ, ਉਹ ਹੁੰਦਾ ਚਵਲ ਨਹੀਂ ਗਾ, ਕਿਉਂਕਿ ਉਹਦੀ ਬੁੱਧ ਨਹੀਂ ਕੰਮ ਕਰ ਰਹੀ ਹੁੰਦੀ।
ਜੀ, ਜੀ।
ਜੇ ਤੁਸੀਂ ਥੋੜ੍ਹਾ ਜਿਹਾ ਮਾਰਗਦਰਸ਼ਨ ਦਿਓ ਨਾ, ਤੇ ਉਹ ਚਵਲ ਤੋਂ ਉੱਠ ਕੇ ਤੇ ਮਤਲਬ ਇੱਕ ਹੋਣਹਾਰ ਬਣ ਸਕਦਾ।
ਜਿਨ੍ਹਾਂ ਦੇ ਬੱਚੇ ਕਾਮਯਾਬ ਹੁੰਦੇ ਨੇ, ਉਹਨਾਂ ਦੇ ਪਿੱਛੇ ਇਹੋ ਹੀ ਹੁੰਦਾ ਨਾ ਕਿ ਜੋ ਮੂੰਹੋਂ ਬੋਲਦੇ ਨੇ। ਹਾਂਜੀ। ਉਹ ਪਹਿਲੇ ਦਿਨ ਤੋਂ ਹੀ ਬੱਚੇ ਨੂੰ ਕਹਿੰਦੇ ਕਿ ਆਪ ਬਹੁਤ ਸਮਝਦਾਰ ਹੈਂ, ਆਪ ਬਹੁਤ ਸਟਰੋਂਗ ਹੈਂ, ਆਪ ਇਹ ਕਰ ਸਕਤੇ ਹੈਂ।
ਹਾਂ, ਬਿਲਕੁਲ। ਬਿਲਕੁਲ, ਬਿਲਕੁਲ।
ਜਦੋਂ ਉਹਨੂੰ ਕਹਿੰਦੇ ਨੇ ਤੂੰ ਕਰ ਸਕਣਾ, ਕਰ ਸਕਣਾ, ਤੇ ਉਹ ਕਰ ਵੀ ਜਾਂਦੇ ਨੇ।
ਮੈਂ ਤੁਹਾਨੂੰ ਦੱਸਾਂ, ਤੁਸੀਂ ਓਦਾਂ ਵੈਸੇ ਚੈੱਕ ਕਰਕੇ ਦੇਖ ਲਓ। ਹੁਣ ਫਿਰ ਲੱਗਣਾ ਵੀ ਅਸੀਂ ਸਬਜੈਕਟ ਤੋਂ ਬਾਹਰ, ਸਬਜੈਕਟ ਤੋਂ ਬਾਹਰ ਨਹੀਂ, ਸਬਜੈਕਟ ਦਾ ਹੀ ਹਿੱਸਾ।
ਹਾਂਜੀ।
ਤੁਸੀਂ ਇੱਕ ਸੇਧ ਦਿੰਦੇ ਹੋ। ਤੁਸੀਂ ਦੇਖਿਆ ਨੀ ਜਦੋਂ ਉਹ ਖਿਡਾਰੀ ਖੇਡਦੇ ਆ ਤੇ ਪਿੱਛੋਂ ਮਤਲਬ ਰੌਲਾ ਹੁੰਦਾ, "ਚੱਕ ਦੇ, ਉਹ ਤੂੰ ਹੋ ਗਿਆ, ਬਸ ਭੱਜ, ਤੂੰ ਜਿੱਤ ਗਿਆ।" ਉਹਨੂੰ ਮਤਲਬ ਉਹਨੂੰ ਇੱਕ ਬਲ ਮਿਲਦਾ।
ਹਾਂਜੀ, ਹਾਂਜੀ, ਹਾਂਜੀ।
ਹੈ ਨਾ? ਤੇ ਹੁਣ ਤੁਸੀਂ ਇਹ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, ਇੱਕ ਭਾਵੇਂ ਜਿੱਡਾ ਮਰਜ਼ੀ ਵਧੀਆ ਪਲੇਅਰ ਹੋਵੇ, ਕਿਤੇ ਸਟੇਡੀਅਮ ਕਹਿਣ ਲੱਗ ਪਏ ਨਾ, "ਬਸ ਗਿਆ ਜੇ," ਬਸ ਰਹਿ ਗਿਆ ਜੀ, ਬਸ ਉਹ ਪਿਛਲਾ ਆ ਗਿਆ ਜੀ, ਤੇ ਉਹ ਉੱਦਾਂ ਹੀ ਰਹਿ ਜਾਂਦਾ।
ਮਤਲਬ ਮਾਈਂਡ ਗੇਮ ਬਹੁਤ ਜ਼ਿਆਦਾ ਸਾਈਕੋਲੋਜੀਕਲੀ ਬਹੁਤ ਅਸਰ।
ਠੀਕ ਹੈ ਜੀ। ਤੇ ਜਦੋਂ ਪਿੱਛੋਂ ਸਾਰਾ ਸਟੇਡੀਅਮ ਚੱਕ ਦੇ ਗਿਆ ਜੇ, ਇਹ ਨਹੀਂ ਹਾਰਨ ਵਾਲਾ, ਇਹਨੂੰ ਨਹੀਂ ਕੋਈ ਹਰਾ ਸਕਦਾ, ਉਹ ਮਤਲਬ ਕਹਿੰਦਾ ਭਾਵ ਉਹਦੇ ਤੇ ਬਲ ਮਿਲਦਾ।
ਉਹ ਟੁੱਟੀ ਲੱਤਾਂ ਵੱਲ ਉੱਡ ਪੈਂਦਾ ਹੈ।
ਸੋ ਤੁਸੀਂ ਜਦੋਂ ਸਿਸਟਮ ਨੂੰ ਦੇਖਣਾ ਨਾ, ਦਰਸ਼ਨ ਜੇ ਤੁਸੀਂ ਪੂਰੇ ਕਰਨੇ ਆ ਆਪਣੇ, ਨੰਬਰ 1 ਤੇ ਤੁਹਾਡਾ ਆਪਣਾ ਕੌਨਫੀਡੈਂਸ ਪੂਰਾ ਚਾਹੀਦਾ, ਪਲੱਸ ਇਹੋ ਜਿਹੇ ਲੋਕਾਂ ਦੀ ਸੰਗਤ ਚਾਹੀਦੀ ਹੈ ਜਿਹੜੇ ਦਰਸ਼ਨ ਨੂੰ ਪੂਰਾ ਕਰਨ ਦੇ ਲਈ, ਦਰਸ਼ਨ ਨੂੰ ਸਮਝਦੇ ਹੋਏ ਤੁਹਾਨੂੰ ਬਲ ਦੇ ਸਕਣ।
ਸਮਝਦੇ ਹੋਣ। ਹਾਂ, ਕਿ ਤੁਸੀਂ ਸੰਗਤੀ ਕਿਹਨਾਂ ਦੇ ਨਾਲ ਕਰਨੀ ਹੈ ਵੀ ਬੜਾ ਤੁਹਾਨੂੰ ਗੌਰ ਕਰਨਾ ਪੈਣਾ।
ਸਭ ਤੋਂ ਪਹਿਲਾਂ ਤਾਂ ਗੱਲ ਹੀ ਇਹ ਹੈ ਨਾ ਵੀ ਤੁਸੀਂ ਇਹ ਗੌਰ ਕਰਨਾ ਵੀ ਸੰਗਤੀ ਕਰਨੀ ਕਿੱਥੇ ਹੈ। ਕਿਸੇ ਨੇ ਬੜਾ ਵਧੀਆ ਪਾਇਆ ਇੱਕ ਪ੍ਰੋਗਰਾਮ ਫੇਸਬੁੱਕ ਦੇ ਉੱਤੇ, ਬੰਦੇ ਨੇ ਛੋਟਾ ਜਿਹਾ ਇੱਕ ਕਲਿੱਪ ਪਾਇਆ ਇਹੀ ਗੱਲ ਨੂੰ ਜਿਹੜੀ ਅਸੀਂ ਕਰਦੇ ਬੱਚਿਆਂ ਲਈ ਵੀ ਤੁਸੀਂ ਕੀ ਸੇਧ ਦਿੰਦੇ ਹੋ। ਤੇ ਉਹ ਕਹਿੰਦੇ, ਉਹਨੇ ਮਾਪਿਆਂ ਨੂੰ ਕਿਹਾ, ਤੇ ਉਹ ਜਿੱਦਾਂ ਅਸੀਂ ਕਈ ਵਾਰੀ ਕੋਈ ਮੈਸੇਜ ਦਿੰਦੇ ਹਾਂ ਤੇ ਮੈਸੇਜ ਦੇ ਵਿੱਚ ਸਾਡੀਆਂ ਸਾਰੀਆਂ ਗੱਲਾਂ ਹੀ ਮਤਲਬ ਕਾਬਲੇ ਤਾਰੀਫ ਨਹੀਂ ਹੁੰਦੀਆਂ। ਉਸ ਮੈਸੇਜ 'ਚ ਚੰਦ ਗੱਲਾਂ ਹੁੰਦੀਆਂ ਜਿਹੜੀਆਂ ਲੋਕਾਂ ਦੇ ਦਿਲ ਨੂੰ ਛੂੰਹਦੀਆਂ।
ਹਾਂਜੀ,
ਠੀਕ ਹੈ। ਤੇ ਉਹਨਾਂ ਵਿੱਚੋਂ ਮਤਲਬ ਉਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਦੇ ਅੰਦਰ ਫਿਰ ਦਲੇਰੀ ਹੁੰਦੀ ਹੈ।
ਬਿਲਕੁਲ ਬਿਲਕੁਲ।
ਤੇ ਉਹਨੇ ਦੱਸਿਆ ਵੀ ਅਸੀਂ ਬੱਚੇ ਨੂੰ ਕਹਿੰਦੇ ਤੇਰੇ ਕੋਲ ਨਾ, ਤੂੰ ਨਿਕੰਮਾ ਨਕਾਰਾ ਗਿਆ ਗੁਜ਼ਰਿਆ, ਤੂੰ ਕਿਸੇ ਕੰਮ ਦਾ ਨਹੀਂ। ਤੇ ਉਹ ਫਿਰ ਸਮਝ ਲੈਂਦਾ ਵੀ ਇਹਨਾਂ ਨੇ ਮੈਨੂੰ ਨਕਾਰਾ ਸਮਝ ਲਿਆ ਤੇ ਨਕਾਰੇ ਬਣ ਜਾਓ। ਕਹਿੰਦਾ ਜੀ ਸਾਡੇ ਨਾਲੋਂ, ਮਾਪਿਆਂ ਦੇ ਨਾਲੋਂ, ਕਹਿੰਦਾ GPS ਚੰਗੇ ਹੀ। GPS ਨੇ ਤੁਹਾਨੂੰ ਦੱਸਿਆ ਵੀ ਆਹ ਰਸਤਾ, ਤੇ ਤੁਸੀਂ ਅਗਰ ਗਲਤ ਵੀ ਲੈ ਲਓ, ਠੀਕ ਹੈ, ਤੇ GPS ਫਿਰ ਤੁਹਾਨੂੰ ਸਹੀ ਰਸਤੇ ਪਾ ਦਿੰਦਾ।
ਫਿਰ ਵੀ ਨਵਾਂ ਰਾਹ
ਉਹ ਤੁਹਾਨੂੰ ਗਾਲਾਂ ਨਹੀਂ ਕੱਢਦਾ ਵੀ ਮੈਂ ਤਾਂ ਤੈਨੂੰ ਕਿਹਾ ਸੀ ਉਹ ਸਿੱਧੇ ਹੀ ਜਾਣਾ ਸੀ, ਉਹ 85 ਲੈ ਕੇ ਤੇ ਤੂੰ 90 ਤੇ ਗੱਲ ਹੀ ਪਾਇਆ।
ਜੀ।
ਫੇਰ ਕਹਿੰਦਾ ਤੁਸੀਂ ਗਲਤੀ ਕਰ ਲਓ, GPS ਫੇਰ ਵੀ ਤੁਹਾਨੂੰ ਬੁਰਾ ਭਲਾ ਨਹੀਂ ਕਹਿੰਦਾ, ਕਿਉਂਕਿ ਉਹ ਬਣਾਇਆ ਹੀ ਇਸ ਕਰਕੇ ਗਿਆ ਹੈ ਵੀ ਉਹਨੇ ਤੁਹਾਨੂੰ ਸਿੱਧਾ ਰਸਤਾ ਦੱਸਣਾ ਹੀ, ਤੁਹਾਨੂੰ ਮੰਜ਼ਿਲ ਤੱਕ ਉਹਨੇ ਪਹੁੰਚਾਉਣਾ ਆ।
ਨਹੀਂ, ਤੁਹਾਡੀ ਮਦਦ ਕਰਨੀ ਉਹਨੇ,
ਇਸ ਕਰਕੇ ਕਦੇ ਖਿੱਚਦਾ ਨਹੀਂ। ਇੱਕ ਕਹਿੰਦਾ ਅਸੀਂ ਆ ਜਿਹੜੇ ਗੱਲ ਗੱਲ ਦੇ ਉੱਤੇ ਖਿੱਚਦੇ ਹਾਂ, ਅਸੀਂ ਆ ਗੱਲ ਗੱਲ ਤੇ ਖਿੱਚਦੇ ਹਾਂ। ਤੇ ਜਿਹੜੀ ਇਹ 'ਚ ਹੀਰੋ ਲਾਈਨ ਸੀਗੀ, ਉਹ ਕਹਿੰਦਾ ਵੀ ਮਾਪੇ ਸਿਆਣੇ ਹੁੰਦੇ ਆ, ਸਿਆਣਪ ਜਿਹੜੀ ਨਾ ਉਹ ਸਿਆਣਪ ਵੰਡ ਸਕਦੀ ਹੈ।
ਲੇਕਿਨ ਜਿਹੜਾ ਨਿਆਣਪੁਣਾ ਆ, ਉਹਦੇ ਵਿੱਚ ਤੇ ਸਿਆਣਪ ਹੈ ਹੀ ਨਹੀਂ ਗੀ।
ਜੀ।
ਨਿਆਣਪੁਣੇ ਵਿੱਚ ਤੇ ਸਿਆਣਪ ਹੈ ਨਹੀਂ। ਤੇ ਜੇ ਨਿਆਣਪੁਣੇ ਵਾਲੇ ਦੇ ਨਾਲ ਤੁਸੀਂ ਸਿਆਣਪ ਛੱਡ ਕੇ ਤੇ ਨਿਆਣਪੁਣੇ ਵਿੱਚ ਹੀ ਪੈ ਗਏ, ਤੇ ਤੁਹਾਨੂੰ ਕੌਣ ਸਿਆਣਾ ਕਹੂ?
ਬਿਲਕੁਲ ਜੀ।
ਤੇ ਇਸ ਕਰਕੇ ਜੇ ਤੁਸੀਂ ਸਮਝਦੇ ਹੋ ਵੀ ਤੁਹਾਡੇ ਵਿੱਚ ਸਿਆਣਪ ਆ, ਤੇ ਫਿਰ ਸਿਆਣਪ ਤੁਸੀਂ ਦਿਖਾਉਣੀ ਆ, ਤੇ ਜੋ ਤੁਸੀਂ ਦਿਖਾਓਗੇ ਫਿਰ ਉਹੀ ਹੋ ਜਾਣਾ।
ਬਿਲਕੁਲ ਠੀਕ ਹੈ।
ਮੇਰਾ ਸਮਝ? ਬੱਚਿਆਂ ਨੂੰ ਤੁਸੀਂ ਜਿਹੜੀ ਮਰਜ਼ੀ ਸੇਧ ਦੇ ਦਿਓ, ਉਹ ਤੇ ਚੱਲ ਪੈਣਗੇ। ਸੋ ਉਸੇ ਤਰ੍ਹਾਂ ਪਰਮੇਸ਼ਵਰ ਆ, ਉਹਨੇ ਸਾਨੂੰ ਇੱਕ ਸੇਧ ਦਿੱਤੀ, ਇੱਕ ਦਰਸ਼ਨ ਦਿੱਤਾ। ਔਰ ਸਾਡੇ ਵਾਲੇ ਤੇ ਸਿਸਟਮ ਦੇ ਵਿੱਚ ਤੇ ਅਸੀਂ ਭਾਵੇਂ ਮਾਂ-ਬਾਪ ਹੁੰਦੇ ਆਪਣੇ ਫਰਜ਼ ਨੂੰ ਪੂਰਾ ਨਾ ਕਰ ਸਕੀਏ, ਪਰ ਉਹ ਆਪਣੇ ਫਰਜ਼ ਨੂੰ ਪੂਰਾ ਵੀ ਕਰਦਾ। ਜੇ ਉਹ ਦਰਸ਼ਨ ਦਿੰਦਾ ਨਾ, ਤੇ ਦਰਸ਼ਨ ਦੇ ਵਿੱਚ ਬਣੇ ਰਹਿਣ ਦੇ ਲਈ ਤੁਹਾਨੂੰ ਬਲ ਦਿੰਦਾ ਹੈ, ਦਰਸ਼ਨ ਵਿੱਚ ਬਣੇ ਰਹਿਣ ਦੇ ਲਈ ਤੁਹਾਡੇ ਨਾਲ ਨਾਲ ਚੱਲਦਾ ਹੀ ਉਹ।
ਜੀ।
ਤੁਹਾਨੂੰ ਚਲਾਉਂਦਾ ਨਹੀਂ ਗਾ। ਜੇ ਤੁਸੀਂ ਚੱਲਣ ਦਾ ਮਨ ਬਣਾਉਂਦੇ ਹੋ ਤੇ ਤੁਹਾਡੇ ਨਾਲ ਨਾਲ ਚੱਲਦਾ ਹੀ ਉਹ।
ਮੈਂ ਸਾਰਾ ਫੈਸਲਾ
ਸੰਘਰਸ਼ ਤੁਹਾਡੇ ਤੋਂ ਆ, ਸੰਘਰਸ਼ ਤੁਸੀਂ ਕਰਨਾ ਹੈ, ਲੇਕਿਨ ਉਹ ਜੇ ਤੁਸੀਂ ਚੱਲਣ ਲਈ ਤਿਆਰ ਹੈ ਤਾਂ ਚਲਾਉਣ ਲਈ ਤਿਆਰ ਆ।
ਮੈਂ ਮਿਹਨਤ ਤੁਹਾਂ ਕਰਨੀ ਹੈ।
ਹਾਂਜੀ, ਯਾਨੀ ਕਿ ਫਿਰ ਜਦੋਂ ਤੁਸੀਂ ਚੱਲਣ ਲਈ ਤਿਆਰ ਹੋ ਨਾ, ਫਿਰ ਰਸਤੇ ਵਿੱਚ ਆਉਣ ਵਾਲੀਆਂ ਉਹ ਔਂਕੜਾਂ ਜਿਹੜਿਆਂ ਨੂੰ ਤੁਸੀਂ ਪਾਰ ਨਹੀਂ ਕਰ ਸਕਦੇ, ਫਿਰ ਉਹ ਕਰਾਵੇਗਾ।
ਉਹ ਕਰਾਏਗਾ।
ਪਰ ਜਿਹੜੀਆਂ ਔਂਕੜਾਂ ਤੁਸੀਂ ਪਾਰ ਕਰਨੀਆਂ ਆ, ਉਹ ਇਹ ਚਾਹੁੰਦਾ ਵੀ ਉਹਨਾਂ ਨੂੰ ਤੁਸੀਂ ਪਾਰ ਕਰੋ।
ਸਹੀ ਹੋ ਗਿਆ।
ਮਿਸਾਲ ਦੇ ਤੌਰ ਤੇ ਯੂਸਫ ਦੇ ਉੱਤੇ ਪਹਿਲਾ ਇਲਜ਼ਾਮ ਲੱਗਾ ਔਰ ਉਹਨੂੰ ਵੇਚ ਦਿੱਤਾ ਗਿਆ, ਹਨਾ। ਯੂਸਫ ਵੇਚ ਦਿੱਤਾ ਗਿਆ ਤੇ ਜੇਲ੍ਹ 'ਚ ਚਲੇ ਗਿਆ। ਹੁਣ ਔਂਕੜ ਆ ਨਾ, ਇਨਸਾਨੀ ਸੋਚ ਦੇ ਮੁਤਾਬਕ ਇਹ ਵੀ ਹੋ ਸਕਦਾ ਸੀ ਸਾਰੀ ਜ਼ਿੰਦਗੀ ਉੱਥੇ ਰਹਿੰਦਾ।
ਹਾਂਜੀ।
ਯੂਸਫ ਨੇ ਚੱਲਣਾ ਬੰਦ ਨਹੀਂ ਕੀਤਾ, ਭਰਾਵਾਂ ਨੇ ਕੁੱਟਿਆ ਮਾਰਿਆ, ਯੂਸਫ ਨੇ ਚੱਲਣਾ ਬੰਦ ਨਹੀਂ ਕੀਤਾ। ਉਹ ਵਿਕ ਗਿਆ ਕਾਫਲੇ ਦੇ ਕੋਲੋਂ, ਚੱਲਣਾ ਬੰਦ ਨਹੀਂ ਕੀਤਾ। ਅੱਗੇ ਜਾ ਕੇ ਉਹਨਾਂ ਦੀ ਨਜ਼ਰ 'ਚ, ਮਤਲਬ ਕਹਿਣ ਦਾ ਭਾਵ ਵੀ ਉਹਨੇ ਚੱਲਣਾ ਬੰਦ ਨਹੀਂ ਕੀਤਾ ਤੇ ਉੱਥੇ ਰੱਬ ਨੇ ਉਹਨੂੰ ਉੱਚਾ ਕੀਤਾ ਤੇ ਉਸ ਘਰ ਦਾ ਜਿੱਥੇ ਜਾਂਦਾ ਮੁਖਤਿਆਰ ਬਣ ਜਾਂਦਾ। ਪਰ ਪਹਿਲਾਂ ਔਂਕੜ ਆਉਂਦੀ ਹੈ।
ਪਰ ਗੱਲ ਇਹ ਨਾ ਕਿ ਜਿੱਥੇ ਵੀ ਗਿਆ ਉਹਦਾ ਧਿਆਨ ਜਿਹੜਾ ਖੁਦਾ ਵੱਲ ਹੀ ਰਿਹਾ।
ਆਪਣੀ ਵਫਾਦਾਰੀ ਸੈੱਟ ਕਰਨੀ ਨਾ ਤੁਸੀਂ, ਤੁਸੀਂ ਆਪਣੀ ਵਫਾਦਾਰੀ ਨੂੰ ਸੈੱਟ ਕਰਨਾ ਲੋਕਾਂ ਦੇ ਵਿੱਚ। ਤੁਸੀਂ ਜਦੋਂ ਆਪਣੀ ਵਫਾਦਾਰੀ ਲੋਕਾਂ 'ਚ ਸੈੱਟ ਕਰਦੇ ਹੋ, ਉਸੇ ਤੁਹਾਡੇ ਪਰਮੇਸ਼ਵਰ ਦੀ ਇੱਜ਼ਤ ਬਣਦੀ ਹੈ, ਉਸਤਤ ਮਹਿਮਾ ਤੁਹਾਡੇ। ਅਸੀਂ ਬੱਚੇ ਹਾਂ ਨਾ, ਅਸੀਂ ਅਗਰ ਕੋਈ ਗਲਤੀ ਕਰਦੇ ਤਾਂ ਸਾਡੇ ਮਾਂ-ਬਾਪ ਨੂੰ ਲੋਕੀ ਲਾਹਨਤ ਪਾਉਂਦੇ ਆ।
ਹਾਂਜੀ ਗੱਲ।
ਜੇ ਅਸੀਂ ਕੋਈ ਚੰਗਾ ਕਰਮ ਕਰਦੇ ਹਾਂ, ਸਾਡੇ ਮਾਂ-ਬਾਪ ਦੀ ਪ੍ਰਸ਼ੰਸਾ ਹੁੰਦੀ ਹੈ। ਸੇਮ ਗੱਲ ਆ, ਦਰਸ਼ਨ ਸਾਨੂੰ ਦਿੱਤਾ, ਅਸੀਂ ਉਹ 'ਚ ਚੱਲਦੇ ਹਾਂ, ਜੇ ਤੇ ਸਹੀ ਰੀਤੀ ਨਾਲ ਚੱਲਦੇ ਹਾਂ, ਸਾਡੇ ਪਿਤਾ ਦੀ ਮਹਿਮਾ ਹੁੰਦੀ ਆ। ਚੱਕ ਕੇ ਸੁੱਟਿਆ ਅੱਗ ਦੀ ਭੱਠੀ ਵਿੱਚ ਤੇ ਬਾਦਸ਼ਾਹ ਉੱਠ ਕੇ ਖੜ੍ਹਾ ਹੋ ਗਿਆ।
ਜੀ।
ਬਾਦਸ਼ਾਹ ਮੁਬਾਰਕ ਆ ਕਹਿੰਦਾ ਇਹਨਾਂ ਦਾ ਪਰਮੇਸ਼ਰ।
ਜੀ, ਮੈਂ
ਸਾਰਾ ਹੁਣ ਕਹਿੰਦਾ ਇਹਨੂੰ ਹੀ ਮੰਨਣਗੇ।
ਬਿਲਕੁਲ, ਮੈਂ ਮਾਜ਼ਰਤ ਚਾਹਵਾਂਗਾ ਥੋੜ੍ਹਾ ਜਿਹਾ ਨਾ ਟਾਈਮ ਦੀ ਕਮੀ ਕਰਕੇ। ਇਹ ਪ੍ਰੋਗਰਾਮ ਮੈਂ ਚਾਹਵਾਂਗਾ ਕਿ ਅਸੀਂ ਅਗਲੀ ਕਿਸ਼ਤ ਵਿੱਚ ਲੈ ਕੇ ਜਾਈਏ।
ਜੀ ਬਿਲਕੁਲ, ਇੱਥੋਂ ਚੇਤਾ ਰੱਖਿਓ ਪਰ ਕਿੱਥੋਂ ਛੱਡਿਆ।
ਹਾਂਜੀ, ਠੀਕ ਹੋ ਗਿਆ।
ਪੁਆਇੰਟ ਵੀ ਚੇਤਾ ਰੱਖਿਓ।
ਬਿਲਕੁਲ, ਬਿਲਕੁਲ, ਮੈਂ ਚਾਹਵਾਂਗਾ ਕਿ ਤੁਸੀਂ ਦੁਆ ਕਰੋ।
ਪਿਆਰੇ ਖੁਦਾਵੰਦ ਖੁਦਾ, ਤੇਰੇ ਸ਼ੁਕਰਗੁਜ਼ਾਰ ਹਾਂ ਤੇਰੀ ਦਇਆ, ਤੇਰੀ ਮੁਹੱਬਤ ਦੇ ਵਾਸਤੇ। ਜੋ ਵੀ ਵਿਸ਼ਾ ਸ਼ੁਰੂ ਕੀਤਾ ਪਿਆਰੇ ਪ੍ਰਭੂ, ਇਹਨੂੰ ਸੁਣਨ ਦੇ ਵਿੱਚ ਆਪਣੇ ਲੋਕਾਂ ਦੀ ਮਦਦ ਕਰਨੀ ਪਿਆਰੇ ਖੁਦਾਵੰਦ, ਔਰ ਜੋ ਵੀ ਅੱਗੇ ਅਸੀਂ ਸਿੱਖੀਏ, ਉਹ ਵੀ ਤੇਰਾ ਪਵਿੱਤਰ ਆਤਮਾ ਸਾਨੂੰ ਬੜੀ ਸੰਜੀਦਗੀ ਦੇ ਨਾਲ ਸਿਖਾਵੇ ਔਰ ਅਸੀਂ ਉੱਤੇ ਚੱਲਣ ਵਾਲੇ ਬਣ ਸਕੀਏ। ਸਾਡੀ ਦੁਆ ਨੂੰ ਸੁਣੋ ਯਿਸੂ ਮਸੀਹ ਦੇ ਨਾਮ ਵਿੱਚ। ਆਮੀਨ। ਬਾਬਾ ਜੀ, ਦੇਖ ਲਓ। ਪਵਿੱਤਰ।